ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਮਨਿੰਦਰ?
ਠੀਕ ਹੈ, ਵਧੀਆ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਪੁੱਤ, ਠੀਕ ਹੈ। ਹੋਰ ਠੀਕ ਹੈ ਸਾਰੇ ਇੱਥੇ?
ਹਾਂ ਹਾਂ, ਸਾਰੇ ਵਧੀਆ ਨੇ, ਤੁਸੀਂ ਆਪਣੇ ਸੁਣਾਓ ਕਿਵੇਂ ਆ ਸਾਰੇ?
ਹਾਂ ਠੀਕ ਹੈ ਪੁੱਤ, ਵਧੀਆ ਹੈ।
ਮੈਂ ਭੂਆ ਐਂ ਪੁੱਛਦੀ ਸੀ, ਕਦੋਂ ਆਉਂਗੇ ਤੁਸੀਂ ਇੱਧਰ ਸਾਡੇ ਬੰਨੇ?
ਕਿਵੇਂ, ਕੋਈ ਕੰਮ ਧੰਦਾ ਸੀ?
ਭੂਆ ਕੰਮ ਹੀ ਹੁਣ ਤੈਨੂੰ ਪਤਾ ਤਾਂ ਹੈ, ਤੇਰੇ ਨਾਲ ਸਾਰੀ ਗੱਲ ਹੋਈ ਤਾਂ ਹੈ ਉਹਨਾਂ ਦੀ, ਹਰਪ੍ਰੀਤ ਦੇ ਪੇਕੇ ਸਹੁਰਿਆਂ ਦੀ।
ਅੱਛਾ।
ਹੁਣ ਮੇਰੀ ਗੱਲ ਸੁਣੋ, ਹੁਣ ਉਹਨੂੰ ਦੋ ਦਿਨ ਹੋ ਗਏ ਇੱਥੇ ਆਈ ਬੈਠੀ ਨੂੰ ਤੇ ਕੋਈ ਲੈਣ ਹੀ ਨਹੀਂ ਆਇਆ ਹੈਗਾ। ਕਹਿੰਦੇ ਉਦੋਂ ਲੈਣ ਆਉਣਗੇ ਜਦੋਂ ਕੁਛ ਤੁਸੀਂ ਮਤਲਬ ਕਿ ਸੋਨਾ ਸੱਪਾ ਪਾਉਂਗੇ। ਸਾਡੇ ਕੋਲ ਤਾਂ ਭੂਆ ਕੁਛ ਵੀ ਨਹੀਂ ਹੈਗਾ, ਅਸੀਂ ਸਿੱਧੀ ਜਿਹੀ ਗੱਲ ਦੱਸੀ ਜਾਂਦੇ ਆ। ਉਹਨਾਂ ਨਾਲ ਗੱਲ ਕਰ ਲਾ ਵੀ ਸਿੱਧੀ ਮਾਤਰਾ ਨਾ ਕੁੜੀ ਨੂੰ ਇੱਥੋਂ ਆ ਕੇ ਲੈ ਜਾਂਦੀ, ਤਾਂ ਚਾਰ ਬੰਦੇ ਲੈ ਕੇ ਆਵਾਂਗੇ।
ਚੱਲ ਕੋਈ ਨੀ, ਮੈਂ ਉਹਨਾਂ ਨਾਲ ਗੱਲ ਕਰ ਲੂੰਗੀ ਤੇ ਫਿਰ ਮੈਂ ਅੱਜ ਆ ਜਾਨੀ ਆ ਭਾਈ, ਜੇ ਤੁਹਾਨੂੰ ਆਏ ਹੋਆਗਾ ਤਾਂ। ਹੁਣ ਤਾਂ ਸਰਦਾ ਨੀ ਸਾਡਾ।
ਨਾਲੇ ਭੂਆ ਉਹਨਾਂ ਨਾਲ ਮੇਰੀ ਗੱਲ ਸੁਣ, ਪਹਿਲਾਂ ਤੂੰ ਸਾਡੀ ਗੱਲ ਇੱਥੇ ਆ ਕੇ ਸੁਣ, ਠੀਕ ਹੈ?
ਹਾਂ,
ਮੰਮੀ ਦਾ ਮਾਰਦੀ ਹੈ ਕਮਲ, ਮੰਮੀ ਨੂੰ ਤਾਂ ਐਂ ਆ ਵੀ ਹਾਂ ਵੀ ਕੋਈ ਗੱਲ ਨੀ, ਇਹਨਾਂ ਕੋਲ ਪੈਸੇ ਪਏ ਆ ਤੇ ਆਪੇ ਕੋਈ, ਮੈਂ ਤੂੰ ਐਂ ਚੱਲ ਸਿਉਣਾ ਕਿੱਡਾ ਮਹਿੰਗਾ ਹੋਇਆ, ਪੈਸੇ ਕਿੱਥੋਂ ਪਾ ਦਾਂਗੇ।
ਉਹੀ ਤਾਂ ਸੱਤਰ ਹਜ਼ਾਰ ਦਾ ਰੇਟ ਆ ਭਾਈ, ਲੱਖ ਨੂੰ ਹੀ ਪਹੁੰਚ ਜਾਂਦਾ ਤੋਲਾ ਜੇ ਖਰੀਦਾਂਗੇ।
ਹੂੰ।
ਤੇ ਕੋਈ ਨੀ, ਮੈਂ ਆ ਜਾਨੀ ਅੱਜ, ਆ ਜੂ ਘੰਟੇ ਕੁ ਤੀਕਰ ਤੁਹਾਡੇ ਕੋਲੇ ਤੇ ਹਾਂ ਵੀ ਫਿਰ ਚੱਲ ਲੈ ਜੂ ਪਤਾ ਸਤਾ ਕੀ ਕਹਿੰਦੀ ਹੈ ਤੇਰੀ ਮੰਮੀ, ਨਾਲੇ ਫੇਰ ਗੱਲ ਕਰੂੰ।
ਬਸ। ਹਾਂ ਭੂਆ ਬਣ ਕੇ ਪਲੀਜ਼ ਤੂੰ ਨਾ ਆਣਾ ਸੀ, ਸਾਡੇ ਘਰੇ ਕੋਈ ਹੋਰ ਕਲੇਸ਼ ਖੜਾ ਹੋ ਜਾਊਗਾ। ਮੰਮੀ ਕਦੇ ਲਾਡੀ ਨੂੰ ਕਹਿੰਦੀ ਆ, ਕਦੇ ਮੈਨੂੰ ਕਹਿੰਦੀ ਆ, ਤੇ ਨਾ ਕੋਈ ਉਹਨਾਂ ਦਾ ਫੋਨ ਆਇਆ, ਨਾ ਤਾਂ ਕੋਈ ਸੱਸ ਕਰਦੀ ਆ, ਨਾ ਮੁੰਡਾ ਆਪ ਕਰਦਾ ਕੁੜੀ ਨੂੰ ਫੋਨ। ਹੁਣ ਤੂੰ ਐਂ ਦੇਖ ਲੈ ਵੀ ਤੇਰੇ ਕਹਿਣ ਤੇ ਅਸੀਂ ਵਿਆਹ ਕੀਤਾ ਸੀ, ਨਹੀਂ ਤਾਂ ਕੋਈ ਹੋਰ ਰਿਸ਼ਤਾ ਲੱਭ ਲੈਂਦੇ। ਹੁਣ ਭਾਈ ਉਹ ਮੁੱਕਰਦੇ ਆ ਤੇ ਹੁਣ ਤੂੰ ਦੇਖ ਕੁੜੀ ਉੱਥੇ ਵਸਾਉਣੀ ਆਪਾਂ ਤਾਂ ਨਾ ਅਸੀਂ ਕੁਛ ਦੇਖੇ।
ਨਾ ਕੋਈ ਨੀ, ਚੱਲ ਮੈਂ ਆ ਕਰਦੀ ਆ ਗੱਲ, ਪਹਿਲਾਂ ਤੁਹਾਡੇ ਕੋਲੇ ਆਉਣੀ ਆ, ਫੇਰ ਮੈਂ ਜਾਊਂਗੀ ਉੱਧਰ।
ਠੀਕ ਹੈ ਭੂਆ, ਤੂੰ ਆ ਜੀ, ਨਾਲੇ ਪਹਿਲਾਂ ਇੱਧਰ ਆ ਕੇ ਸਾਡੀ ਗੱਲ ਸੁਣ ਕੇ ਫੇਰ ਤੂੰ ਉੱਧਰ ਜਾਈਂ।
ਹਾਂ ਹਾਂ, ਮੈਂ ਪਹਿਲਾਂ ਤੁਹਾਡੇ ਕੋਲ ਹੀ ਆਉਣੀ ਆ, ਆ ਜਾਨੀ ਚੱਲ ਮੈਂ ਘੰਟੇ ਕੁ ਤੀਕਰ ਤੁਹਾਡੇ ਕੋਲ।
ਆ ਜਾ ਭੂਆ।
ਹਾਂ ਠੀਕ ਹੈ, ਆ ਜਾਨੀ। ਲੈ ਹੁਣ ਉਹ ਵੀ ਬਦਲ ਕੇ ਖੜ ਗਏ। ਉਦੋਂ ਤਾਂ ਕਹਿੰਦੇ ਸੀ ਸਾਡਾ ਮੁੰਡਾ ਇਹ ਚ ਵੱਜ ਹੈ, ਛੇਤੀ ਸਾਡੇ ਨੂੰ ਰਿਸ਼ਤਾ ਕਰਾ ਦੇ, ਅਸੀਂ ਕੁਛ ਨਹੀਂ ਲੈਂਦੇ। ਹੁਣ ਸਿਆਉਣੇ ਤੇ ਹੋ ਕੇ ਖੜ ਗਏ। ਇਹ ਬੁੜੀ ਦੀਆਂ ਵੀ ਉਹੀ ਗੱਲ ਆ, ਸਮਾਨ ਕੁੱਤੀਆਂ ਹੀ ਆ, ਕਦੇ ਕਿਵੇਂ ਨਖਰੇ ਕਰਦੀ ਹੈ, ਕਦੇ ਕਿਵੇਂ ਨਖਰੇ ਕਰਦੀ। ਹੁਣ ਦਾਜ ਕਾਹਦਾ ਦੇਣ ਉਹ? ਆਪਦੇ ਪੁੱਤ ਕੰਨੀ ਤਾਂ ਦੇਂਦੇ ਨੀ, ਸਾਡਾ ਮੁੰਡਾ ਲੰਗ ਮਾਰ ਮਾਰ ਤੁਰਦਾ, ਇਹੋ ਜੀ ਸੋਹਣੀ ਕੁੜੀ ਲਿਆਤੀ। ਹੋਰ ਦੱਸੋ ਤੁਸੀਂ ਕੀ ਭਾਲਦੇ? ਚੱਲ ਜਾਵਾਂ।
ਲੈ ਆ ਗਈ ਭੂਆ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਮਨਿੰਦਰ?
ਬਸ ਤੈਨੂੰ ਪਤਾ ਹੀ ਆ ਹਾਲ ਤਾਂ ਕਿਵੇਂ ਆ।
ਚੱਲ ਬਸ ਫਿਰ ਪੁੱਤ, ਜਿਵੇਂ ਕੋਈ ਕਰਮਾਂ ਦੇ ਵਿੱਚ ਲਿਖਿਆ, ਇਹ ਕਲਪਨਾ ਘਟਣੀ ਨਹੀਂ ਆਪਣੀ ਕਿਸਮਤ ਦੇ ਵਿੱਚ।
ਉਹ ਬੈਠੀ ਆ ਮੰਮੀ, ਕਰ ਲੈ ਗੱਲ ਜਾ ਕੇ ਹੁਣ। ਆ ਜਾ।
ਹਾਂ ਪੁੱਤ।
ਭੂਆ ਆਈ ਆ, ਬਹਿ ਜਾ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਕਿਵੇਂ?
ਠੀਕ ਹੈ ਬਸ, ਬਹਿ ਜਾ।
ਹਰਪ੍ਰੀਤ, ਭੂਆ ਵਾਸਤੇ ਪਾਣੀ ਲੈ ਕੇ ਆਈ।
ਹੋਰ ਠੀਕ ਸੀ ਸਾਰੇ?
ਹਾਂ ਠੀਕ ਹੈ।
ਇਹ,
ਭੂਆ ਵਾਸਤੇ ਤਾਂ ਸੱਦਿਆ ਤੈਨੂੰ ਵੀ ਤੂੰ ਹੁਣ ਉਹਦੇ ਸਹੁਰਿਆਂ ਨਾਲ ਗੱਲ ਕਰ, ਹੁਣ ਅਸੀਂ ਇੰਨਾ ਕੁਛ ਕਿੱਥੋਂ ਪਾ ਦਾਂਗੇ ਉਹਨਾਂ ਨੂੰ? ਉਧਰ ਮੰਮੀ ਨੇ ਜਿੱਦ ਫੜ ਰੱਖੀ ਆ।
ਸਤਿ ਸ਼੍ਰੀ ਅਕਾਲ ਭੂਆ, ਹੋਰ ਕਿਵੇਂ ਹੋ?
ਹਾਂ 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 ਵਧੀਆ ਪੁੱਤ।
ਉਹ ਘਰੇ ਸਾਰੇ ਵਧੀਆ ਸੀ?
ਜਾਂ ਹੁਣ ਚਾਹ ਵੀ ਧਰ ਦੇ ਭੂਆ ਵਾਸਤੇ, ਇੱਥੇ ਖੜੀ ਕੀ ਕਰਦੀ ਆ ਸਾਡੇ ਸਿਰ ਤੇ?
ਚੱਲ ਕੋਈ ਨਹੀਂ, ਦਸ ਮਿੰਟ ਠਹਿਰ ਕੇ ਪੀ ਲੂੰਗੀ ਚਾਹ, ਹਜੇ ਕੀ ਹੈ ਚਾਹ ਨੂੰ।
ਬਹਿ ਜਾ।
ਨਾ ਭੂਆ, ਮੈਨੂੰ ਇੱਕ ਗੱਲ ਦੱਸ, ਤੂੰ ਤਾਂ ਕਹਿੰਦੀ ਸੀ ਮੁੰਡੇ ਵਾਲੇ ਕੁਛ ਵੀ ਨਹੀਂ ਮੰਗਦੇ ਕਰਦੇ ਹੈਂ, ਉਹਨਾਂ ਨੂੰ ਕੱਲੀ ਕੁੜੀ ਚਾਹੀਦੀ ਆ, ਫਿਰ ਹੁਣ ਕੀ ਹੋ ਗਿਆ ਉਹਨਾਂ ਨੂੰ?
ਹੁਣ ਮਨਿੰਦਰ ਮਨਿੰਦਰ ਉਹੀ ਗੱਲ, ਹੁਣ ਕਿਸੇ ਦੇ ਮਨ ਦਾ ਕੀ ਪਤਾ ਉਹਦੇ ਮਨ 'ਚ ਕੀ ਚੱਲਦਾ। ਉਹਦੇ ਤੇ ਇੱਕ ਰੁਪਏ ਨਾਲ ਰਿਸ਼ਤਾ ਮੰਗਿਆ ਉਹਨਾਂ ਨੇ ਘਰੇ ਜਾ ਜਾ ਕੇ ਆਪ।
ਤੇ ਫਿਰ ਹੁਣ ਤੂੰ ਉਹਨਾਂ ਨੂੰ ਕਹਿੰਦੀ ਕਿਉਂ ਨਹੀਂ ਭਈ ਉਹਦੇ ਜ਼ਬਾਨ ਤੇ ਕਿਉਂ ਨਹੀਂ ਰਹਿੰਦੇ ਉਹ? ਰਿਸ਼ਤਾ ਤਾਂ ਤੂੰ ਹੀ ਕਰਾਇਆ ਸੀ, ਵਿਚੋਲਨ ਤਾਂ ਤੂੰ ਹੀ ਆ।
ਕੋਈ ਨੀ, ਫਿਰ ਹੁਣ ਕਰ ਲਾਂਗੇ ਉਹਨਾਂ ਨਾਲ ਗੱਲ, ਜਦੋਂ ਹੁਣ ਜਿਵੇਂ ਆਪਾਂ ਨੂੰ ਪਤਾ ਲੱਗ ਗਿਆ ਉਹੋ ਜਿਹੀਆਂ ਗੱਲਾਂ ਹੀ ਕਰਾਂਗੇ, ਹੁਣ ਬਿਨਾਂ ਆਪਾਂ ਨੂੰ ਪਤਾ।
ਨਾ ਤੂੰ ਜਾ ਕੇ ਤਾਂ ਆਈ ਸੀ, ਉਹਨੇ ਮੈਨੂੰ ਕਿਹਾ, ਕਹਿੰਦੇ ਤੁਹਾਡੀ ਭੂਆ ਨੂੰ ਅਸੀਂ ਸਾਰੀ ਗੱਲ ਦੱਸੀ ਹੋਈ ਆ, ਤੂੰ ਤਾਂ ਸਾਨੂੰ ਕੋਈ ਗੱਲ ਵੀ ਨਹੀਂ ਦੱਸੀ, ਸਾਨੂੰ ਤਾਂ ਗਾਇਆਂ ਨੂੰ ਪਤਾ ਲੱਗੀ।
ਐਨੀ ਐਨੀ ਨਹੀਂ ਦੱਸੀ ਜਿੰਨੀ ਸੋਨੂੰ ਕਹੀ ਤੀ, ਇੰਨੀ ਗੱਲ ਨਹੀਂ ਉਹਨਾਂ ਨੇ ਮੈਨੂੰ ਦੱਸੀ ਜਿੰਨਾ ਕੁਛ ਸੋਥੋਂ ਮੰਗ ਲਿਆ।
ਹੋਰ ਤੁਹਾਨੂੰ ਤੁਹਾਨੂੰ ਹੋਰ ਤੁਹਾਨੂੰ ਕੀ ਕਿਹਾ ਸੀਗਾ ਉਹਨਾਂ ਨੇ?
ਮੈਨੂੰ ਤਾਂ ਐ ਆਖਿਆ ਸੀ ਕਿ ਅਸੀਂ ਇੱਕ ਮੈਂਸ ਵੇਚਤੀ, ਸਾਡਾ ਮਾਨ ਤਾਨ ਨਹੀਂ ਕਰਿਆ, ਕਿ ਇਹਨਾਂ ਨੇ ਮਾਨ ਤਾਨ ਕਰਾ ਦਿਓ।
ਸਾਨੂੰ ਤਾਂ ਉਹ ਕਹਿੰਦੇ ਭਾਈ ਸਾਨੂੰ ਤਾਂ ਮੁੰਡੇ ਦੇ ਹੱਥ ਖਾਲੀ ਆ, ਮੁੰਡਾ ਜੋ ਯਾਰ ਦੋਸਤਾਂ 'ਚ ਬਹਿੰਦਾ ਉਹਦੀ ਬੇਇੱਜ਼ਤੀ ਹੁੰਦੀ ਆ, ਕਹਿੰਦੇ ਇਹਦੇ ਸਹੁਰਿਆਂ ਨੇ ਕੁਛ ਵੀ ਨਹੀਂ ਪਾਇਆ, ਮੈਂ ਉਹਦੀ ਸੱਸ ਸੀਗੀ ਮੈਨੂੰ ਨਹੀਂ ਕੁਛ ਪਾਇਆ, ਉਹ ਤਾਂ ਇਹੋ ਜਿਹਾ ਕੁਛ ਕਰਦੇ ਆ।
ਫਿਰ ਭਾਈ ਹੁਣ ਉਹ ਜੇ ਕਰਦੇ ਐਨਾ ਕੁ ਤਾਂ ਮਨਿੰਦਰ ਆਪਾਂ ਵੀ ਹਿਸਾਬ ਕਿਤਾਬ ਲਾਈਏ ਵੀ ਹੁਣ ਚੰਗੀ ਕੋਠੀ ਪਾਈਏ, ਚੰਗੀ ਜ਼ਮੀਨ ਜਾਇਦਾਦ ਆ, ਕੀ ਹੋ ਗਿਆ ਮੁੰਡੇ ਚ ਵੱਜ ਹੈ, ਕੁਛ ਨਾ ਕੁਛ ਤਾਂ ਨੱਕ ਮੁਸਕ ਆਪਾਂ ਲਾਉਣਾ ਸੀ ਆਪਾਂ ਵੀ ਬਸ।
ਆ ਗਈ ਨਾ ਭੂਆ ਉਹੀ ਗੱਲਾਂ ਤੇ ਹੁਣ ਤੂੰ। ਅੱਛਾ ਉਹ ਤਾਂ ਕਹਿੰਦੀ ਨਾ ਪੁੱਤ ਕੁਛ ਵੀ ਨਹੀਂ ਦੇਣਾ ਪੈਂਦਾ, ਹੁਣ ਤੂੰ ਵੀ ਉਹਨਾਂ ਦੇ ਅਮ, ਪੱਖ ਦੀ ਹੋ ਗਈ, ਕਹਿੰਦੀ ਹਾਂ ਭਾਈ ਸਾਰਾ ਕੁਛ ਹੀ ਚਾਹੀਦਾ।
ਮਾੜਾ ਮੋਟਾ ਤਾਂ ਫਿਰ ਤੈਨੂੰ ਪਤਾ ਹੀ ਹੈ ਵੀ ਆਪਦੀ ਧੀ ਨੂੰ ਅਗਲਾ ਦੇਖ ਕੇ ਤੁਰਦਾ ਹੈ।
ਨਾ ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਠਹਿਰ ਜਾਓ ਠਹਿਰ ਜਾਓ, ਹੈ ਤੁਸੀਂ ਤਾਂ ਉਹੀ ਅੱਗ ਮਚਾਤੀ, ਨਹੀਂ ਇਹਨੂੰ ਘਰੋਂ ਹੀ ਕੱਢਣੀ ਆ, ਘਰੋਂ ਕੱਢਣੀ ਆ, ਉਹ ਤਾਂ ਐ ਲੱਗੇ
ਸਤਿ ਸ਼੍ਰੀ ਅਕਾਲ।
ਕਾਹਦੀ ਅੱਗ ਮਚਾਤੀ ਬੇਬੇ?
ਕਰਨ।
ਨਾ ਅਸੀਂ ਲਾ ਕਿਹੜੀ ਗੱਲ ਹੋਈ ਕਿ ਘਰੋਂ ਕੱਢਣੀ ਹੈ ਵੇਖ ਲੈ, ਇੱਕ ਤਾਂ ਕੁੜੀ ਤੋਰਤੀ ਬਾਹਰੋਂ ਹੈ, ਤੇ ਇੱਕ ਕਹਿੰਦੀ ਘਰੋਂ ਕੱਢਣੀ ਹੈ ਵੇਖ ਲੈ।
ਕੀ ਗੱਲ ਹੋ ਗਈ ਹੁਣ, ਤੂੰ ਔਖੀ ਆ ਉੱਥੇ?
ਨਾ ਵੀਰੇ।
ਤੇ ਫੇਰ ਬੇਬੇ ਕਿਉਂ ਬੋਲੀ ਜਾਂਦੀ ਆ ਸਾਨੂੰ?
ਫਿਰ ਪਾ ਦੋ ਭਾਈ ਸਿਉਣਾ ਹੁਣ।
ਲੈ ਵੇਖ ਲੈ।
ਕਮਾਲ ਹੋ ਗਈ ਬੇਬੇ ਤੇਰੇ ਲਈ, ਤੂੰ ਆਪਣਾ ਘਰ ਵੀ ਦੇਖਣਾ, ਸਿਉਣਾ ਕਿੱਥੋਂ ਪਾ ਦਈਏ ਹੁਣ, ਕਿੱਥੇ ਆ ਰੁਪਈਏ ਮੇਰੇ ਕੋਲੇ?
ਲੈ ਸੁਣ ਲੈ ਭੈਣੇ,
ਫਿਰ ਐਂ ਤਾਂ ਲਾਡੀ ਹੁਣ ਮਾੜਾ ਮੋਟਾ ਤਾਂ ਆਪਾਂ ਨੂੰ ਕਰਨਾ ਪਊਗਾ।
ਭੂਆ ਕਰਨਾ ਕਿੱਥੋਂ ਪਊਗਾ, ਜਦੋਂ ਹੁਣ ਤੂੰ ਰਿਸ਼ਤਾ ਕਰਾਇਆ ਤੂੰ ਉਦੋਂ ਮੈਨੂੰ ਕੀ ਕਿਹਾ ਸੀ, ਉਹਦਾ ਇੱਕ ਰੁਪਈਆ ਨਹੀਂ ਲੈਂਦੇ ਹੈ, ਹੁਣ ਤੂੰ ਦੂਜੇ ਪਾਸੇ ਹੋਈ ਬੈਠੀ ਆ, ਮਾੜਾ ਮੋਟਾ ਸਾਤੋਂ ਤਾਂ ਹੁੰਦਾ ਨਹੀਂਗਾ।
ਤੇ ਮੈਨੂੰ ਕੀ ਪਤਾ ਸੀ ਉਹ ਐਂ ਬਦਲ ਜਾਣਗੇ।
ਤੇ ਫਿਰ ਜੇ ਅੱਜ ਸਿਉਣਾ ਪਤਾ ਤੇ ਕੱਲ ਨੂੰ ਉੱਥੇ ਕਾਰ ਮੰਗ ਲਈ, ਫਿਰ ਫਿਰ ਕੀ ਕਰਾਂਗੇ?
ਕਾਰਾਂ
ਇਹਨਾਂ ਨੂੰ ਕੀ ਆ, ਇਹ ਤਾਂ ਐਵੇਂ
ਫਿਰ ਤੁਸੀਂ ਕਹਿ ਦੇ ਉਦੋਂ ਵੀ ਹੁਣ ਤਾਂ ਦੇਣੀ ਪਊਗੀ ਕਾਰ, ਢਿੱਲਾ ਜਿਹਾ ਮੂੰਹ ਬਣਾ ਕੇ ਤੁਸੀਂ ਤਾਂ ਕਹਿ ਦਿੰਦੇ ਹੋ, ਮੈਥੋਂ ਨਹੀਂ ਹੁੰਦਾ ਇਹ ਕੁਛ,
ਆ ਮੰਮੀ ਮੂੰਹ ਕੱਲ ਦੀ ਬਣਾਈ ਫਿਰਦੀ ਆ।
ਮੈਥੋਂ ਨਹੀਂ ਹੁੰਦਾ ਬੇਬੇ। ਮੈਂ ਤਾਂ ਸਿੱਧੀ ਗੱਲ ਦੱਸਤੀ ਤੈਨੂੰ, ਮੈਂ ਕੱਲੀ ਨੂੰ ਵੀ ਕਿਹਾ ਸੀ, ਮੈਂ ਭੂਆ ਦੇ ਸਾਹਮਣੇ ਵੀ ਕਹਿਣਾ ਤੇ ਤੈਨੂੰ ਵੀ ਕਹਿਣਾ, ਕੁੜੀਏ ਗੱਲ ਸੁਣ ਲੈ, ਮੇਰੇ ਕੋਲ ਇੰਨੇ ਰੁਪਈਏ ਹੈ ਨਹੀਂ, ਤੂੰ ਦੇਖ ਲੈ ਹੁਣ ਕੀ ਕਰਨਾ ਕੀ ਨਹੀਂ।
ਵੀਰੇ, ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ ਵੀ ਤੁਸੀਂ ਦੋ।
ਹਾਂ ਫਿਰ ਬੇਬੇ ਕਿਉਂ ਕਹੀ ਜਾਂਦੀ ਆ? ਤੂੰ ਬੇਬੇ ਕੋਲ ਤਾਂ ਕਹਿੰਦੀ ਹੋਏਗੀ, ਤੂੰ ਬੇਬੇ ਨੂੰ ਕਹਦੇ ਮੈਂ ਨਹੀਂ ਲੈ ਕੇ ਜਾਣਾ ਕੁਝ ਵੀ, ਤੂੰ ਜਾ ਬਸ ਆਪਦੇ ਘਰੇ।
ਇਹਨੇ ਤਾਂ ਭਾਈ ਕੁਛ ਨਹੀਂ ਕਿਹਾ, ਇਹਦੇ ਗਲ ਕੇ ਪਈ ਜਾਂਦੇ ਤੁਸੀਂ, ਉਹ ਤਾਂ ਮੈਂ ਕਹਿਨੀ ਐ, ਜਦੋਂ ਤੂੰ ਹੀ ਕਹਿੰਦੀ ਸੀ ਉਹ ਆਹ ਕੁਝ ਮੰਗਦੇ ਆ, ਮੈਂ ਕਹਿਤਾ ਭਾਈ ਤੁਹਾਨੂੰ ਹੁਣ ਤੁਸੀਂ ਬਣਾ ਕੇ ਦਿਓ ਫਿਰ।
ਲੈ
ਫਿਰ ਉਹ ਤਾਂ ਕੁਝ ਹੋਰ ਵੀ ਮੰਗਣਗੇ। ਮਾਂ ਤੂੰ ਗੱਲ ਕਿਉਂ ਨਹੀਂ ਸਮਝਦੀ? ਅਸੀਂ ਤਾਂ ਤੈਨੂੰ ਦੱਸਿਆ ਆ ਕੇ ਵੀ ਮਾਂ ਉਹ ਤਾਂ ਐਂ ਕਰਦੇ ਆ, ਤੂੰ ਉੱਥੇ ਜਾ ਕੇ ਗੱਲ ਕਰ ਵੱਡੀ ਹੋਣ ਦੇ ਨਾਤੇ ਵੀ ਭਾਈ ਅਸੀਂ ਤਾਂ ਦੇ ਨਹੀਂ ਸਕਦੇ, ਵੀ ਤੁਸੀਂ ਕੀ ਮੰਗਾ ਕਰਦੇ ਹੋ।
ਇਹ ਗੱਲ ਤਾਂ ਫਿਰ ਤੂੰ ਵੀ ਕਹਿ ਸਕਦਾ ਉਹਨਾਂ ਨੂੰ, ਜਦੋਂ ਤੂੰ ਮੂੰਹ ਹੋ ਕੇ ਕੀਤਾ ਹੈ, ਉਦੋਂ
ਕਹਿ ਆਂਦੀ ਅਸੀਂ ਤਾਂ।
ਮੈਂ ਤਾਂ
ਤਾਂ ਕਹਿੰਦਾ ਵੀ ਤੈਂ ਮਾਂ ਨੂੰ ਕੀ ਪੁੱਛਣਾ ਹੈ।
ਤੇ ਆਹ ਭੂਆ ਬੈਠੀ ਆ ਸਾਹਮਣੇ, ਫਿਰ ਭੂਆ ਨੇ ਲਾਇਆ ਮੈਨੂੰ ਮੂਹਰੇ, ਭੂਆ ਨੇ ਲਾਇਆ ਸੀਗਾ, ਭੂਆ ਕਰ ਲੈ ਗੱਲ, ਭੂਆ ਤੂੰ ਹੀ ਲੱਭੇ ਸੀ ਫਿਰ ਇਹ ਜੇ।
ਮੇਰੀ ਗੱਲ ਸੁਣ ਲਵਾਂ, ਨਾ ਤਾਂ ਅਸੀਂ ਕੋਈ ਚੀਜ਼ ਦੇਗੇ, ਨਾ ਮੈਂ ਕੁੜੀ ਨੂੰ ਘਰੇ ਬਿਠਾ ਕੇ ਰੱਖਾਂ। ਹੁਣ ਤੁਸੀਂ ਦੇਖ ਲਓ ਆਪਦਾ ਕਰਨਾ ਕੀ ਆ। ਨਾ ਤੂੰ ਆਪਦੇ ਘਰ ਵਾਲੇ ਨੂੰ ਫੋਨ ਕਰ, ਤੈਨੂੰ ਆ ਕੇ ਲੈ ਜਾਊਗਾ। ਦੋ ਦਿਨ ਹੋ ਗਏ ਇੱਥੇ ਬੈਠੀ ਨੂੰ ਤੈਨੂੰ।
ਨਾ ਤੂੰ ਉੱਥੇ ਫੋਨ ਕਰਦੀ ਆ, ਨਾ ਕੋਈ ਲੈਣਾ ਨਾ ਦੇਣਾ, ਕਮਾਲ ਹੋ ਗਈ ਤੇਰੇ ਵਾਲੀ।
ਵੀਰੇ, ਮੈਂ ਕਰਦੇ ਗੱਲ ਹੋਈ ਸੀ ਮੇਰੀ ਉਹਨਾਂ ਨਾਲ।
ਨਹੀਂ, ਮੈਂ ਤਾਂ ਕਦੇ ਰਾਤ 'ਚ ਫੋਨ ਦੇਖਿਆ ਨਹੀਂ ਹੈਗਾ ਵੀ ਤੂੰ ਗੱਲ ਕਰਦੀ ਆ।
ਹਾਂ
ਨਹੀਂ ਹੁਣ ਤਾਂ ਇਹ ਵਿਆਹ ਤੀ, ਹੁਣ ਵੀ ਇਹ ਚਾਰ ਦਿਨ ਇੱਥੇ ਬੈਠੀ ਤੈਨੂੰ ਅੱਖਾਂ 'ਚ ਰੜਕਦੀ ਹੈ ਤੇਰੇ।
ਮਾਤਾ ਮੈਂ ਤੈਨੂੰ ਸਿੱਧੀ ਜਿਹੀ ਗੱਲ ਦੱਸਾਂ, ਪਤਾ ਹੀ ਗੱਲ ਆ, ਹੁਣ ਜੇ ਮਨਿੰਦਰ ਆ, ਮਨਿੰਦਰ ਤੈਨੂੰ ਤੰਗ ਕਰੂਗੀ ਕਿਸੇ ਗੱਲ ਤੋਂ, ਤੇਰੇ ਮੂਹਰੇ ਬੋਲੂਗੀ, ਤੂੰ ਕਹਾਂ ਕੱਲ ਨੂੰ ਇਹਨੂੰ ਤੰਗ ਕਰੇਂਗੀ, ਇਹਦੇ ਘਰਦਿਆਂ ਨੂੰ ਤੰਗ ਕਰੇਂਗੀ, ਉਹੀ ਹਿਸਾਬ ਤੇਰਾ ਉੱਥੇ ਆ ਕੇ ਇਹ ਆਪਦੀ ਮਾਂ ਨੂੰ ਉੱਥੇ ਤੰਗ ਕਰਦੀ ਆ, ਬੋਲਦੀ ਆ ਉਹਦੇ ਨਾਲ।
ਸੱਸ ਨੂੰ
ਮੈਂ ਕੀ ਤੰਗ ਕਰ ਲਿਆ ਵੀਰੇ ਉਹਨਾਂ ਨੂੰ?
ਹੋਰ ਹੁਣ ਤੰਗ ਹੀ ਕਰਦੀ ਆ, ਤਾਂ ਹੀ ਇਹਨਾਂ ਨੇ ਆਪਾਂ ਨੂੰ ਤੰਗ ਕੀਤਾ।
ਭੂਆ ਤੁਹਾਡੇ ਕੋਲੋਂ ਨਹੀਂ ਸ਼ਿਕਾਇਤਾਂ ਲਾਂਗਾ ਨਾ ਇਹਦੀਆਂ।
ਆਹ ਗੱਲਾਂ ਤਾਂ ਭਈ ਉਹਨਾਂ ਨੇ ਮੈਨੂੰ ਆਖੀਆਂ ਵੀ ਇਹ ਨਾਲ ਤਾਂ ਆਪਦੇ ਪੜ੍ਹਾਈ ਦਾ ਹੋਰ ਸਾਰਾ, ਇਹਨੇ ਦੂਜੇ ਦਿਨ ਹੀ ਸਾਰੀਆਂ ਡਿਮਾਂਡਾਂ ਰੱਖਤੀਆਂ ਮੂਹਰੇ ਜਿੰਨੀਆਂ
ਹਾਂ
ਭੈਣੇ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਜੇ ਇਹਨੇ ਕਹਿ ਤਾ ਫਿਰ ਉਹਨਾਂ ਨੇ ਕਿਹੜਾ ਇਹਨੂੰ ਲਾਤੀ ਪੜਨ।
ਸੀ।
ਉਹ ਮਾਤਾ ਫਿਰ ਤੂੰ ਗੱਲ ਵੀ ਸੁਣ ਲੈਣਾ ਮੇਰੀ, ਦੂਜੇ ਦੇ ਨਾਲ ਹੱਕ ਕੀ ਬਣਦਾ ਸੀ ਉੱਥੇ ਗੱਲ ਕਰਨ ਦਾ?
ਹਾਂ
ਫੇਰ ਜਾ ਕੇ ਉੱਥੇ ਰਿਚਦੀ ਮਿਚਦੀ ਸਾਰੀਆਂ ਗੱਲਾਂ, ਜੇ ਕਿਤੇ ਇਹਦੀ ਗੱਲ ਸੁਣਨ ਲੱਗ ਗਿਆ ਨਾ ਮੁੰਡਾ, ਉਦੋਂ ਬਾਅਦ ਆਪੇ ਦੇ ਮਗਰ ਲੱਗਦਾ, ਜਦੋਂ ਦੂਜੇ ਦਿਨ ਹੀ ਜਾ ਕੇ ਇਹਨੇ ਠਾਹ ਸੋਟਾ
ਕੋਈ ਨੀ,
ਉਹ ਵੀਰੇ, ਮੈਂ ਤਾਂ ਤਾਂ ਗੱਲ
ਮਾਰਿਆ।
ਅੱਛਾ,
ਕੀਤੀ ਸੀਗੀ, ਮੈਂ ਕਿਹਾ ਤੂੰ ਤੇ ਭੂਆ ਨੇ ਗੱਲ ਕਰ ਤਾਂ ਰੱਖੀ ਆ ਉਹਨਾਂ ਨਾਲ।
ਗੱਲ ਤਾਂ ਕਰ ਰੱਖੀ ਆ, ਗੱਲ ਕਿਸੇ ਹਿਸਾਬ ਨਾਲ ਹੀ ਹੁੰਦੀ ਹੁੰਦੀ ਆ। ਹੁਣ ਤੇਰੇ ਹਿਸਾਬ ਤੂੰ ਮੈਨੂੰ ਪੁੱਛਿਆ ਇੱਕ ਵਾਰ ਵੀ ਵੀਰੇ ਮੈਂ ਕਹਿਦਾ ਵੀ ਗੱਲ ਕਰਨੀ ਆ ਮੈਂ ਪੜਨ ਬਾਰੇ ਇਹਨਾਂ ਨੂੰ, ਕਰੀ ਗੱਲ ਆਪ ਮਹਾਰੀ ਹੋ ਗਈ।
ਤੇ ਫਿਰ ਕੀ ਡਾਂਗ ਮਾਰੀ, ਪੁੱਛਿਆ ਹੀ ਐ, ਨਹੀਂ ਲਾਉਂਦੇ ਪੜਨ ਨਾ ਲਾਉਣ।
ਹਾਂ ਉਹ ਮਾਤਾ ਐ ਨਹੀਂ ਹੁੰਦਾ, ਹਜੇ ਉੱਥੇ ਜਾ ਕੇ ਪਹਿਲਾਂ ਉਹਨਾਂ ਦੇ ਨਾਲ ਰਲ ਮਿਲਤਾ ਜਾਵੇ, ਤੂੰ ਗੱਲ ਹੀ ਨਹੀਂ ਸਮਝਦੀ, ਹਰੇਕ ਗੱਲ ਤੇ ਇਹਨੂੰ ਮੂਹਰੇ ਰੱਖਦੀ ਆ।
ਹਾਂ ਚੱਲ ਭਾਈ ਸੁਣ ਤੇ ਭੈੜੀ ਲੱਗਦੀ ਐ।
ਬਸ ਠੀਕ ਆ ਫਿਰ ਮਾਂ ਮੇਰੀ ਗੱਲ ਸੁਣ ਲੈ, ਜੇ ਭੈੜੀ ਲੱਗਦੀ ਆ ਠੀਕ ਆ, ਤੂੰ ਆਪ ਹੀ ਕਹਿਤਾ ਤਾਂ ਫਿਰ ਮੈਂ ਤਾਂ ਆਪ ਕਹਿਣਾ ਹਾਂ ਲੱਗਦੀ ਆ ਭੈੜੀ, ਪਰ ਮੈਂ ਸੌਣਾ ਨਹੀਂ ਦਿੰਦਾ ਆਪਣੇ ਘਰ ਦੇ ਵਿੱਚੋਂ, ਸਿੱਧੀ ਜੀ ਗੱਲ ਇੱਕ ਆ ਮੇਰੀ।
ਲੈ ਕਰ ਲੈ ਭੈਣੇ ਗੱਲ।
ਇੰਨੀਆਂ ਹਿੰਡਾਂ ਵੀ ਨੀ ਚੱਲਦੀਆਂ, ਮਾੜਾ ਮੋਟਾ ਤਾਂ ਕੁਛ ਭਾਈ ਫੇਰ ਹੁਣ ਦੇਖ ਕੇ ਉਹ ਕਰਨਾ ਪਊਗਾ ਜੇ ਕੁੜੀ
ਹਾਂ
ਭੂਆ ਤੂੰ ਆਪਦੇ ਕੋਲ ਲਾ ਦੇ ਪੈਸੇ, ਸਾਡੇ ਕੋਲ ਤਾਂ ਇੱਕ ਰੁਪਿਆ ਵੀ ਨਹੀਂ ਹੈਗਾ।
ਵਸਾਉਣੀ।
ਹੁਣ ਤੁਸੀਂ ਦੇਖ ਲਓ ਆਪਦੇ ਕੋਲ ਕੀ ਕਰਨਾ ਆ, ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ।
ਹਾਂ, ਇਹ ਭੱਜ ਕੇ ਤਾਂ ਨਹੀਂ ਫੇਰ ਕੁੜੀ ਵਸਾਈ ਜਾਣੀ ਜਿਵੇਂ ਤੁਸੀਂ ਉੱਠ ਉੱਠ ਭੱਜ ਗਏ।
ਭੈਣੇ ਮੈਂ ਤੈਨੂੰ ਉਦੋਂ ਬਥੇਰਾ ਕਿਹਾ ਸੀ, ਤੂੰ ਮੇਰੀ ਉਦੋਂ ਇੱਕ ਗੱਲ ਨਹੀਂ ਮੰਨੀ। ਨਾ ਨਾ ਕਹਿੰਦੀ ਲਾਡੀ ਜੋ ਕੁਛ ਕਰਦਾ ਵਧੀਆ ਕਰਦਾ ਹੈ। ਹੈਂ ਮਨਿੰਦਰ ਵੀ ਠੀਕ ਕਹਿੰਦੀ ਐ। ਹੁਣ ਸੁਣ ਲੈ ਇਹਨਾਂ ਦੀਆਂ ਗੱਲਾਂ।
ਮੈਂ ਤਾਂ ਸੁਣ ਲਈਆਂ ਜਿਹੜੀਆਂ ਸ- ਸੁਣਨੀਆਂ ਸੀ ਇਹਨਾਂ ਦੀਆਂ ਗੱਲਾਂ, ਪਰ ਮੈਂ ਤੈਨੂੰ ਸੁਖਪਾਲ ਆਇਆ ਨਹੀਂ, ਆਪਾਂ ਨਾ ਚੱਲ ਕੇ ਅੱਗੇ ਉੱਥੇ।
ਹੁਣ ਆਪਾਂ ਕੀ ਕਰਾਂਗੇ ਜੇ ਆਪਾਂ ਕਹੀਆਂ, ਉਹਨਾਂ ਨੂੰ ਤਾਂ ਜਿਹੜੀ ਗੱਲ ਕਹਿਣੀ ਉਹ ਆਪਾਂ ਨੂੰ ਕਹਿ ਦੇਣਗੇ।
ਨਹੀਂ, ਆਪਾਂ ਜਾ ਕੇ ਗੱਲ ਤਾਂ ਕਰਕੇ ਅੱਗੇ ਉਹ ਕੀ ਕਹਿੰਦੇ ਦੋਨੇ ਜਾਣਿਆਂ ਨਾਲ, ਇਹਨਾਂ ਨੂੰ ਕੀ ਆਖਿਆ, ਆਪਾਂ ਨੂੰ ਕੀ ਕਹਿੰਦੇ।
ਹਾਂ
ਮੈਨੂੰ ਤਾਂ ਉਦੋਂ ਇਹਨਾਂ ਨੇ ਇਹ ਗੱਲ ਤਾਂ ਆਖਤੀ ਸੀਗੀ, ਇਹਦੇ ਸਹੁਰੇ ਨੇ ਆਖਿਆ ਅਸੀਂ ਤਾਂ ਮੈਂਸ ਲੈਣੀ ਆ, ਅਸੀਂ ਮੈਂਸ ਵੇਚ ਬੈਠੇ ਆ ਕਿ ਤੇ ਚੱਲ ਕੋਈ ਨੀ। ਹੁਣ ਇਹ ਆਂਦੇ ਸਾਥੋਂ ਆਹ ਮੰਗਦੇ ਆ, ਬੁੜੀ ਸਿਉਣਾ ਮੰਗਦੀ ਆ, ਬੁੜਾ ਮੈਸਾਂ ਮੰਗਦਾ, ਬੁੜਾ ਪੈਸੇ ਮੰਗਦਾ। ਆਪਾਂ ਜਾ ਅੱਗੇ ਤਾਂ ਸਹੀ ਪਤਾ ਤਾਂ ਲੱਗੂਗਾ ਵੀ ਆਪਾਂ ਤੋਂ ਕੀ ਮੰਗਦੇ ਆ।
ਚੱਲ ਭੈਣੇ, ਤੂੰ ਕਹਿੰਦੀ ਆ ਤਾਂ ਆਪਾਂ ਚੱਲੇ ਆਉਨੇ ਆ।
ਹਾਂ, ਆਪਾਂ ਚੱਲਾਂਗਾ, ਜੇ ਸਵੇਰੇ ਜਾਣਾ ਸਵੇਰੇ ਵਕਤ ਚੱਲ, ਨਹੀਂ ਮੇਰੇ ਕੋਲੋਂ ਤਾਂ ਅੱਜ ਵਕਤ ਚੱਲ ਭਾਵੇਂ।
ਚੰਗਾ, ਅੱਜ ਹੀ ਵਗ ਚੱਲਦੇ ਆਂ ਤੇ ਚਾਹ ਪਾਣੀ ਪੀ ਲੈ ਤੂੰ। ਹਾਂ, ਫਿਰ ਦੇਖਦੇ ਆਂ।
ਹਾਂ, ਬਸ ਅੱਜ ਹੀ ਚੱਲ, ਫੇਰ ਆਪਾਂ ਕਰਾਂਗੇ ਕੋਈ ਰਾਏ ਆਪਦੀ ਕਿਵੇਂ ਉਹ ਕਰਨਾ।
ਹੁਣ ਇਹ ਤਾਂ ਐ ਟੁੱਕ ਵਾਂਗੂ ਤੋੜ ਕੇ ਸਿੱਟ ਦਿੰਦੇ ਮੇਰੀ ਧੀ ਨੂੰ। ਕੀ ਗੱਲ ਹੁਣ ਐ ਕਿਵੇਂ ਕਹਾ ਲਾਂ ਮੈਂ ਇਹਨਾਂ ਤੋਂ?
ਹੁਣ ਭਾਈ ਜੇ ਆਈ ਚਾਰ ਦਿਨ ਲਾਊਗੀ ਤਾਂ ਸਹੀ, ਹੁਣ ਆਏ ਤਾਂ ਹੈ ਨਹੀਂ ਵੀ ਅੱਜ ਵੀ ਆਪਾਂ ਐਂ ਕਹਿ ਦਈਏ ਵੀ ਜਾ ਵਗ ਜਾ ਮੁੜ ਜਾ ਘਰ ਨੂੰ।
ਹਾਂ, ਇਹ ਤਾਂ ਗੱਲ ਗੱਲ ਤੇ ਕਹਦੇ ਦੋ ਦਿਨ ਹੋ ਗਏ, ਦੋ ਦਿਨ ਹੋ ਗਏ। ਲੈ ਵੀ ਤੂੰ ਨੀ ਤੇਰੇ ਪੇਕਿਆਂ ਤੇ ਜਾਂਦੀ।
ਭਾਈ ਧੀਆਂ ਅੱਜ ਪੇਕੇ ਆਉਂਦੀਆਂ ਦਿਨ ਤਾਂ ਲਾਉਂਦੀਆਂ ਹੀ ਹੁੰਦੀਆਂ।
ਫਿਰ ਤੁਸੀਂ ਇੰਨੀ ਗੱਲ ਵੀ ਸਮਝਾ ਸਕਦੇ ਹੋ, ਜਦੋਂ ਰਿਸ਼ਤੇ ਤੇ ਇੰਨੀਆਂ ਗੱਲਾਂ ਸਮਝਾਤੀਆਂ, ਮੂਹਰੇ ਹੋ ਕੇ ਕਰਤਾ, ਫਿਰ ਹੁਣ ਆਹ ਗੱਲਾਂ ਵੀ ਸਮਝਾਓ ਭਾਈ।
ਹੁਣ ਸਮਝੇ ਤੇਰੇ ਸਾਹਮਣੇ, ਇਹ ਤਾਂ ਉਹਦੀ ਉੱਠ ਕੇ ਭੱਜ ਗਏ, ਖੜੇ ਤਾਂ ਆਏ ਨਹੀਂ।
ਹਾਂ, ਤੇ ਉਦੋਂ ਮੈਂ ਕੀ ਕਿਹਾ ਸੀ? ਉਦੋਂ ਤਾਂ ਲਾ ਕੇ ਫੋਨ ਆਪਦੀ ਮਾਂ ਨੂੰ ਵੀ ਕਹਿਤਾ, ਮਾਂ ਵੀ ਆ ਗਈ ਇੱਥੇ ਚੌਧਰ ਕਰਨ, ਮੇਰੀ ਧੀ ਠੀਕ ਕਹਿੰਦੀ ਐ, ਵਿਆਹ ਦੇ ਤੇਰੀ ਧੀ ਨੂੰ। ਲੈ ਉਹਦੀਆਂ ਅੱਖਾਂ 'ਚ ਵੀ ਰੜਕਣ ਲੱਗ ਗਈ ਮੇਰੀ ਧੀ।
ਚੱਲ ਕੋਈ ਨੀ, ਤੇ ਤੂੰ ਆਓ ਆ ਜਾ, ਆਪਾਂ ਗਾਹਾਂ ਚੱਲ ਗਏ ਤੇ ਚਾਹ ਪਾਣੀ ਪੀ ਕੇ ਚੱਲ, ਟਾਈਮ ਹੈ ਹੁਣ ਤਾਂ ਜਾਣ ਦਾ।
ਚੱਲ ਸਮਾਂ ਹੋਰ ਸ- ਸਿਆਪਾ ਕਰਤਾ, ਪਹਿਲਾਂ ਆਹ ਫਿਕਰ ਤਾਂ ਨਹੀਂ ਸੀ, ਬੈਠੀ ਸੀ ਮੇਰੀ ਧੀ।
ਕੀ ਹੋ ਗਿਆ?
ਪੁੱਤ ਹੋਣਾ ਤਾਂ ਕੀ ਐ, ਤੇਰੀ ਭੂਆ ਐ ਕਹਿੰਦੀ ਸੀ ਵੀ ਜੇ ਅਸੀਂ ਜਾ ਆਈਏ ਦੋਨੇ ਜਣੀਆਂ ਤੇਰੇ ਸਹੁਰੇ।
ਹਾਂ, ਤੁਸੀਂ ਉੱਥੇ ਜਾ ਕੇ ਕੀ ਕਰੋਗੇ?
ਨਹੀਂ ਪੁੱਤ, ਜੇ ਉਹਨਾਂ ਨੂੰ ਪੁੱਛਾਂ ਤਾਂ ਸਹੀ ਮੈਂ ਜਾ ਕੇ ਵੀ ਗੱਲਾਂ ਕੀ ਕਰੀਆਂ ਸੀ, ਹੁਣ ਕਿੱਥੇ ਆਏ ਖੜੇ ਹੈਗੇ। ਕੋਈ ਨੀ, ਸਾਨੂੰ ਜਾ ਆਉਣ ਦੇ, ਪਤਾ ਲੱਗ ਜੂ ਮੂੰਹ ਦੀ ਗੱਲ ਦਾ ਵੀ ਕੀ ਆਂਦੇ ਆ।
ਭੂਆ ਐਵੇਂ ਬਾਰ-ਬਾਰ ਇੱਕ ਗੱਲ ਨੂੰ ਕਿਉਂ ਰਿਪੀਟ ਕਰਾਇਆ? ਗੱਲ ਤਾਂ ਉਹ ਉਹੀ ਕਹਿੰਦੇ ਆ, ਉਹੀ ਗੱਲ ਤੇ ਖੜੇ ਆ।
ਕੋਈ ਨੀ, ਫਿਰ ਅਸੀਂ ਆਪਦੇ ਹਿਸਾਬ ਨਾਲ ਗੱਲ ਕਰਾਂਗਾ ਨਾ। ਚੱਲ ਇਹਨਾਂ ਨੂੰ ਤਾਂ ਜਿਹੜਾ ਕਹਿਤਾ ਕਹਿਤਾ, ਅਸੀਂ ਕੋਈ ਆਪਦਾ ਉਹੋ ਜਿਹਾ ਦੇਖਾਂਗਾ ਵੀ ਉਹ ਕੀ ਉਹ ਕਰਨਗੇ। ਫਿਰ ਜੇ ਨਾ ਹੀ ਲੋਟ ਆਏ ਤਾਂ ਭਾਈ ਅਸੀਂ ਤਾਂ ਵੀ ਆਪਦਾ ਸੋਚਾਂਗਾ, ਮੁੜ ਕੇ ਵਿਚਾਰ ਤਾਂ ਕਰ ਲਾਂਗਾ ਨਾ ਅਸੀਂ ਨਨਾਣ ਭਰਜਾਈ ਬਹਿ ਕੇ।
ਭੂਆ ਮੈਨੂੰ ਤਾਂ ਲੱਗਦਾ ਨਹੀਂ ਉਹ ਤੁਹਾਡੀ ਗੱਲ ਮੰਨਣਗੇ।
ਓਹੋ ਮੰਨਣਗੇ, ਕੋਈ ਗੱਲ ਨਹੀਂ, ਅਸੀਂ ਜਾਂਦੇ ਆ। ਤੇਰੀ ਭੂਆ ਆਪੇ ਸਮਝਾਊਗੀ ਤੇਰੇ ਸਹੁਰੇ ਨੂੰ, ਨਾਲੇ ਤੇਰੀ ਸੱਸ ਨੂੰ।
ਨਾ ਮੰਨਣਗੇ ਅਸੀਂ ਆ ਜਾਂਗੇ ਪੁੱਤ, ਤੇ ਜੇ ਮੰਨ ਲਈ ਉਹਨਾਂ ਨੇ ਤਾਂ ਵੀ ਠੀਕ ਹੈ, ਨਾ ਮੰਨੀ ਤਾਂ ਵੀ
ਹਾਂ ਹਾਂ,
ਤੇ ਫੋਨ ਤਾਂ ਕਰਦਾ ਨਹੀਂ ਮੈਂ ਉਹਨਾਂ ਨੂੰ।
ਬਸ ਫੋਨ ਕੀ ਕਰਨਾ ਹੈ, ਵਗ ਜਾਂਦੇ ਅਸੀਂ।
ਅਸੀਂ ਉਹੀ ਵਗ ਜਾਂਦੇ।
ਹਾਂ, ਹੋਰ ਘਰੇ ਹੀ ਜਾਣਾ ਅਸੀਂ, ਕੀ ਦੱਸ ਤੈਨੂੰ।
ਹੋਰ ਨੂੰ ਕੀ ਹੈ, ਚੁੱਪ ਕਰਕੇ ਵਗ ਜਾਂਗੇ। ਹੋਰ
ਹਾਂ, ਵੈਸੇ ਤਾਂ ਘਰੇ ਹੀ ਹੋਣਗੇ ਮੰਮੀ।
ਹਾਂ, ਘਰੇ ਹੀ ਹੋਣਗੇ ਤਾਂ ਹੀ ਕਹਿਣੀ ਹੈ।
ਹਾਂ
ਹਾਂ ਚੱਲ ਠੀਕ ਹੈ, ਅਸੀਂ ਜਾ ਕੇ ਆਉਨੇ ਆ।
ਚਲ ਠੀਕ ਹੈ, ਚੰਗਾ, ਤੇ ਜਲਦੀ ਆ ਜਿਓ।
ਹਾਂ, ਕੋਈ ਨਾ ਪੁੱਤ, ਛੇਤੀ ਆ ਜਾਂਗੇ।
ਚੰਗਾ ਪੁੱਤ।
ਹੁਣ ਭਾਈ ਐ ਮੂੰਹ ਸਿੱਟ ਕੇ ਬੈਠੇ ਰਹਿਣਾ, ਕੋਈ ਗੱਲ ਵੀ ਕਰੋਗੀਆਂ?
ਗੱਲ ਤਾਂ ਦੇਖੋ ਵੀਰ ਜੀ, ਹੁਣ ਤੁਹਾਨੂੰ ਵੀ ਪਤਾ ਹੀ ਹੈ ਕੀ ਗੱਲ ਅਸੀਂ ਕਰਨ ਆਏ।
ਉਹ ਭਾਈ ਹੁਣ ਤੁਸੀਂ ਮੇਰੇ ਨਾਲ ਕੀ ਗੱਲ ਕਰੋਗੇ? ਇਹਦੀ ਮਾਂ ਹੁੰਦੀ ਤਾਂ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਲੈਂਦੇ, ਮੇਰੇ ਨਾਲ ਤਾਂ ਤੁਸੀਂ ਕੀ ਹੁਣ ਕੋਈ ਗੱਲ ਕਰਨ ਦਾ ਮਤਲਬ ਹੀ ਨਹੀਂ। ਉਹ ਤੁਹਾਡੀ ਸਰ ਗਈ ਹੋਈ, ਜਾਂ ਤੁਸੀਂ ਫੋਨ ਕਰਕੇ ਆਉਂਦੇ ਭਾਈ।
ਗੱਲ ਤਾਂ ਦੇਖੋ ਜੇ ਤੁਸੀਂ ਕਰੋਗੇ ਫੇਰ ਹੀ ਇਹਦੀ ਮਾਂ ਉਹ ਗੱਲ ਕਰੂਗੀ, ਐਂ ਤਾਂ ਹੈ ਨਹੀਂ ਵੀ ਇਹਦੀ ਮਾਂ ਹੀ ਗੱਲ ਕਰੂ ਮੁੰਡੇ ਦੀ ਤੇ ਤੁਸੀਂ ਉਹ ਕਰੋਗੇ, ਇਹ ਤਾਂ ਰਾਏ ਤਾਂ ਤੁਹਾਡੀ ਚੱਲੂਗੀ।
ਮੇਰੀ ਰਾਏ ਕਿੱਥੇ ਚੱਲੀ ਹੈ ਭਾਈ? ਜੇ ਮੇਰੀ ਰਾਏ ਚੱਲਦੀ ਹੁੰਦੀ ਤਾਂ ਸਾਰਾ ਕੁਝ ਉਵੇਂ ਹੁੰਦਾ ਜਿਵੇਂ ਮੈਂ ਚਾਹੁੰਦਾ।
ਠੀਕ ਹੈ ਕਿ ਨਹੀਂ? ਤੁਸੀਂ ਤਾਂ ਹੁਣ ਆ ਕੇ ਮੇਰੇ ਗਿੱਲੀਆਂ ਮਾਰਦੇ ਹੋ।
ਆਏਂ ਹੈ ਭਾਈ ਸਾਹਿਬ, ਦੇਖ ਪਹਿਲਾਂ ਤਾਂ ਰਿਸ਼ਤੇ ਵੇਲੇ ਤਾਂ ਹੀ ਕਿਹਾ ਸੀ ਵੀ ਸਾਨੂੰ ਕੱਲੀ ਕੁੜੀ ਚਾਹੀਦੀ ਹੈ, ਹੁਣ ਤੁਸੀਂ ਸਿਉਣਾ ਮੰਗ ਲਿਆ।
ਭੈਣ ਜੀ ਮੇਰੀ ਸੁਣੋ ਗੱਲ, ਤੁਹਾਡੇ ਵੀ ਚਿੱਟੇ ਐਵੇਂ ਨਹੀਂ ਆਏ, ਸਾਰੀ ਉਮਰ ਤੁਸੀਂ ਦੋਨਾਂ ਨੇ ਹੰਢਾਈ ਹੈ, ਸਾਰੀ ਉਮਰ ਮੈਂ ਹੰਢਾਈ ਹੈ। ਕੋਈ ਕਿਸੇ ਦੇ ਐ ਨਹੀਂ ਦੇਖਿਆ ਵੀ ਅੱਜ ਤੱਕ ਇਹੋ ਜਿਹਾ ਵਿਆਹ ਹੋਇਆ ਹੋਵੇ ਜਿਹੜਾ ਖਾਲੀ ਕੁੜੀ ਤੋਰੀ ਹੋਵੇ ਕਿਸੇ ਨੇ। ਗਰੀਬ ਤੋਂ ਗਰੀਬ ਪਰਿਵਾਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਗੱਡੀ ਦੇ ਕੇ ਤੋਰਦਾ, ਤੇ ਤੁਸੀਂ ਤਾਂ ਜਮੀ ਐ ਕਰਤਾ ਵੀ ਜਿਵੇਂ ਭਾਈ ਇਹਦੇ ਕੋਈ ਹੁੰਦੇ ਹੀ ਨਹੀਂ ਅੱਗੇ ਪਿੱਛੇ। ਹੈ ਬੰਦਾ ਕਹਿੰਦਾ ਹੀ ਹੁੰਦਾ ਹੈ, ਬੰਦੇ ਨੇ ਇਹ ਗੱਲ ਕਹਿਣੀ ਹੁੰਦੀ ਹੈ ਵੀ ਭਾਈ ਸਾਡੀ ਕੀ ਮੰਗ ਹੈ, ਕੋਈ ਮੰਗ ਨਹੀਂ, ਜਿਵੇਂ ਤੁਸੀਂ ਕਰ ਦੋਗੇ ਠੀਕ ਹੈ। ਤੁਹਾਨੂੰ ਤਾਂ ਆਪ ਨੂੰ ਚਾਹੀਦਾ ਹੀ ਸੀ, ਸਾਰੀ ਉਮਰ ਤੁਸੀਂ ਇਹ ਗੱਲ ਅਹ, ਉਮਰ ਲੰਘਾ ਲਈ ਹੈ, ਤੁਸੀਂ ਇਹ ਸੋਚਣਾ ਸੀ ਵੀ ਕੱਲ ਨੂੰ ਅਸੀਂ ਕੁੜੀ ਨੂੰ ਤੋਰਾਂਗੇ, ਕੋਈ ਇਹਦਾ ਕੋਈ ਦਾਜ ਦਹੇਜ, ਕੋਈ ਟੂਮ ਟਾਕੀ, ਕੋਈ ਚਾਰ ਪੈਸੇ ਰੋ- ਜੋੜ ਕੇ ਰੱਖ ਗਏ ਅਸੀਂ, ਕਿ ਤੁਸੀਂ ਐਂ ਬੈਠੇ ਸੀ ਕਿ ਵੀ ਅਸੀਂ ਵੀ ਤੋਰਾਂਗੇ ਕਿਸੇ ਨੂੰ।
ਨਹੀਂ ਨਹੀਂ ਭਾਈ ਸਾਹਿਬ, ਦਾਜ ਦਹੇਜ ਤਾਂ ਮੈਂ ਸਾਰਾ ਕੁਝ ਬਣਾ ਰੱਖਿਆ, ਉਹ ਤਾਂ ਤੁਸੀਂ ਕਾਹਲੀ ਕਰ ਲਈ ਵੀ ਅਸੀਂ ਤਾਂ ਚੁੰਨੀ ਚੜਾ ਕੇ ਲੈ ਕੇ ਜਾਣੀ ਹੈ ਕੁੜੀ।
ਉਹ ਮੈਨੂੰ ਕੀ ਪਤਾ ਸੀਗਾ ਭਾਈ ਹੁਣ ਵੀ ਤੁਸੀਂ ਹਾਂ ਗੱਲ ਕਰੋ।
ਨਹੀਂ ਦੇਖੋ ਜੀ, ਉਹਦੇ ਤਾਂ ਤੁਸੀਂ ਇਹ ਗੱਲ ਆਖੀ ਸੀ ਨਾ ਵੀ ਚਲੋ ਆਪਣੇ ਵੀ ਬੱਚੇ ਦੇ ਵਿੱਚ ਵੱਜ ਹੈ ਤੇ ਤੁਸੀਂ ਅਹ, ਸਾਨੂੰ ਤਾਂ ਕੋਈ ਦਾਜ ਨਹੀਂ ਚਾਹੀਦਾ, ਸਾਨੂੰ ਤਾਂ ਕੁੜੀ ਸੋਹਣੀ ਤੇ ਸਿਆਣੀ ਚਾਹੀਦੀ।
ਵੱਜ ਨੂੰ ਕਿੱਡਾ ਕੁ ਵੱਜ ਆ ਬਈ, ਫਿਰ ਕੀ ਹੋ ਗਿਆ ਜੇ ਮੁੰਡਾ ਪੈਰ ਦੱਬ ਕੇ ਤੁਰਦਾ, ਸੋਹਣਾ ਸੁਨੱਖਾ ਬਣਦਾ ਠੰਦਾ, ਇਹ ਚ ਕੀ ਕਮੀ ਹੈ?
ਬਸ ਅਕਸਰ ਜੀ ਹੈ ਤਾਂ ਬਾਜੀ ਨਾ, ਬੇਸ਼ੱਕ ਦੀ ਕਿੰਨਾ ਹੀ ਸੋਹਣਾ ਹੈ, ਜਦੋਂ ਹੁਣ ਮੁੰਡਾ ਲੰਗ ਮਾਰ ਕੇ ਤੁਰਦਾ ਇਹ ਤਾਂ ਬਾਜੀ ਹੈ।
ਲੈ। ਕੋਈ ਐ ਕਹਿ ਦੂ ਕੁਛ ਇਹਨੂੰ ਹੈ?
ਕਹਿਣਾ ਤਾਂ
ਸਿਆਉਣੇ ਵਰਗਾ ਮੁੰਡਾ ਮੇਰਾ।
ਕਹਿਣਾ ਤਾਂ ਕੀ ਨਹੀਂ ਹੈ ਜੀ, ਆਪ ਤਾਂ ਕਹਿੰਦੇ ਤਾਂ ਹੁੰਦੇ ਵੀ ਆਪ ਦਾ ਭਾਂਡਾ ਤਾਂ ਹਰੇਕ ਹੀ ਸਲਾਉਂਦਾ ਹੁੰਦਾ।
ਬਾ ਮੇਰੀ ਗੱਲ ਸੁਣੋ ਭਾਈ, ਸਲਾਵਾਂਗੇ ਠੀਕ ਹੈ ਨਾ, ਮੈਂ ਤਾਂ ਸਲਾਉਂਗਾ ਹੀ, ਬਾਕੀ ਤੁਸੀਂ ਦੇਖ ਲਓ।
ਤੁਸੀਂ ਤਾਂ ਭਾਈ ਸਾਹਿਬ ਹੁਣ ਐਂ ਕਹੀ ਜਾਂਦੇ ਹੋ ਵੀ ਸਾਡਾ ਮੁੰਡਾ ਸੋਹਣਾ ਸੁਨੱਖਾ ਹੈ, ਮੇਰੀ ਧੀ 'ਚ ਕੀ ਕੱਜ ਹੈ? ਦੇਖਣ ਵਾਲੇ ਤਾਂ ਲੋਕ ਐਂ ਕਹੀ ਜਾਣਗੇ ਵੀ ਪਤਾ ਨਹੀਂ ਕੁੜੀ ਦੇ ਪੈਸੇ ਲਏ ਹੋਣੇ ਇਹਨਾਂ ਨੇ ਤਾਂ ਲੰਗੜੇ ਨਾਲ ਵਿਆਹਤੀ।
ਹੂੰ ਅੱਛਾ, ਪਹਿਲੀ ਗੱਲ ਤਾਂ ਭੈਣ ਜੀ ਮੈਂ ਤੁਹਾਨੂੰ ਗੱਲ ਦੱਸਾਂ, ਮੂੰਹ ਸੰਭਾਲ ਕੇ ਸੰਭਾਲ ਕੇ ਗੱਲ ਕਰੋ। ਇਹ ਕੀ ਮਤਲਬ ਹੋਇਆ ਲੰਗੜੇ ਨਾਲ ਵਿਆਹ ਤੀ? ਐਡਾ ਵੀ ਵੱਜ ਹੈ ਨਹੀਂ ਮੇਰੇ ਪੁੱਤ ਦੇ ਵਿੱਚ ਜਿਵੇਂ ਤੁਸੀਂ ਕਹੀ ਜਾਂਦੇ ਹੋ। ਜੇ ਤੁਹਾਨੂੰ ਐਡੀ ਗੱਲ ਹੈ ਤਾਂ ਫਿਰ ਭਾਈ ਆਪਦੀ ਕੁੜੀ ਰੱਖੋ ਤੁਸੀਂ ਆਪਦੇ ਕੋਲ।
ਨਹੀਂ ਨਹੀਂ ਭਾਈ ਸਾਹਿਬ, ਉਹ ਤਾਂ ਮੈਨੂੰ ਪਤਾ ਹੈ ਵੀ ਚੱਲ ਵੱਜ ਤਾਂ ਥੋੜਾ ਜਿਹਾ ਹੀ ਹੈ, ਲੋਕਾਂ ਦੀ ਕਹਿਣ ਦੀ ਗੱਲ ਕਰਦੀ ਆ ਮੈਂ।
ਲੋਕ ਜੋ ਕਹਿੰਦੇ ਨਾ ਤੁਹਾਨੂੰ, ਫਿਰ ਤੁਸੀਂ ਐਂ ਕਰੋ, ਆਪਦੀ ਧੀ ਨੂੰ ਬਹਾਓ ਆਪਦੇ ਘਰੇ, ਮੇਰਾ ਪੁੱਤ ਮੇਰੇ ਘਰੇ ਹੈ, ਠੀਕ ਹੈ ਨਾ, ਆਪਣਾ ਨਿਬੇੜਾ ਹੈਗਾ, ਜਿੱਥੇ ਮਰਜ਼ੀ ਬਹਿ ਲਓ, ਤੁਹਾਨੂੰ ਚੰਗਾ ਮਿਲਦਾ ਬਸ।
ਨਹੀਂ ਨਹੀਂ ਭਾਈ ਸਾਹਿਬ, ਹੁਣ ਧੀਆਂ ਦੇ ਵਾਰੀ-ਵਾਰੀ ਥੋੜਾ ਕਰੀ ਜਾਂਦੇ ਆ।
ਇਹ ਸੋਚੋ ਨਾ ਫਿਰ, ਮੂੰਹ ਚੋਂ ਜ਼ਬਾਨ ਚੋਂ ਗ- ਗੱਲ ਕੱਢਣ ਲੱਗੇ ਸੋਚਿਆ ਕਰੋ। ਇਹ ਕੀ ਮਤਲਬ ਹੋਇਆ ਭਾਈ ਕਿ ਮੁੰਡਾ ਤੇਰਾ ਲੰਗੜਾ ਹੈਗਾ?
ਚਲੋ ਕੋਈ ਨਹੀਂ ਜੀ, ਕੋਈ ਨਹੀਂ ਇਹਨਾਂ
ਇਹ ਗੱਲ ਫੇਰ ਕਹਿ ਸਕਦਾ ਜੀ ਮੈਨੂੰ ਟਰੱਕ ਭਰ ਭਰ ਕੇ ਭੇਜੇ ਹੋਣ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਵੀ ਮਾੜਾ ਜਿਹਾ ਸ਼ਾਂਤ ਹੋ, ਕੋਈ ਨਹੀਂ ਇਹਨਾਂ ਨੇ ਕਹਿਤਾ ਬਸ ਜਿਹੇ ਜਿਹਾ ਹੋਇਆ ਤੇ।
ਐਵੇਂ ਕਿਵੇਂ ਕਹਿਤਾ ਬਈ? ਐ ਮੈਂ ਨਹੀਂ ਕੁਝ ਕਹਿਤਾ ਇਹਨਾਂ ਦੀ ਕੁੜੀ ਨੂੰ, ਇਹਨੇ ਨਹੀਂ ਕੁਝ ਕਹਿਤਾ।
ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ ਹੋ ਜੀ ਮੰਮੀ ਜੀ ਤੁਸੀਂ।
ਹਾਂ, ਜੇ ਜਵਾਕ ਤੁਹਾਡੇ ਮੂਹਰੇ ਬੋਲਦਾ ਨਹੀਂ ਜਾਂ ਗੱਲ ਨਹੀਂ ਕਰਦਾ, ਜੇ ਅਸੀਂ ਤੁਹਾਨੂੰ ਕੁਝ ਕਹਿੰਦੇ ਨਹੀਂ ਜਾਂ ਅਸੀਂ ਚੁੱਪਾਂਗੇ, ਤਾਂ ਇਹਦਾ ਮਤਲਬ ਇਹ ਥੋੜੀ ਤੁਸੀਂ ਕੁਝ ਵੀ ਕਹੀ ਜਾਓਗੇ।
ਚਲੋ
ਨਹੀਂ ਨਹੀਂ ਪੁੱਤ, ਮੂੰਹ ਤੇ ਬੇਇੱਜ਼ਤੀ ਵਾਲੀ ਨਹੀਂ, ਮੈਂ ਤਾਂ ਲੋਕਾਂ ਦੀ ਗੱਲ ਕਰਦੀ ਆ।
ਚੱਲ ਤੂੰ ਚੁੱਪ ਕਰ।
ਤੁਸੀਂ ਤਾਂ ਪੁੱਤ ਸਮਝਣਾ ਸੀ ਆਪਦਾ ਮੈਨੂੰ ਜੀ, ਤੁਸੀਂ ਨੁਕਸ ਕੱਢੀ ਜਾਂਦੇ ਹੋ, ਲੈ ਦੇਖ ਲਓ।
ਨਹੀਂ ਕੋਈ ਨਹੀਂ ਬੇਟੇ, ਚੱਲ ਜਿਹੜਾ ਇਹਨੇ ਕਹੇ ਤਾਂ ਠੀਕ ਹੈ, ਮੈਂ ਮਾਫੀ ਮੰਗ ਲੈਣੀ ਆ, ਪਰ ਆਪਾਂ ਹੁਣ ਵੀਰ ਜੀ ਗੱਲ ਟਿਕਾਉਣ ਵਾਸਤੇ ਅੱਗੇ ਸੋਚੋ।
ਜੇ ਟਿਕਾਉਣ ਵਾਸਤੇ ਸੋਚਣੀ ਹੈ ਨਾ ਗੱਲ, ਜਿਵੇਂ ਤੁਹਾਨੂੰ ਕਿਹਾ ਤੁਸੀਂ ਉਵੇਂ ਕਰੋ ਬਈ, ਬਾਕੀ ਤੁਹਾਡੀ ਮਰਜ਼ੀ ਹੈ, ਸਿੱਧੀ ਗੱਲ ਹੈ।
ਸਾਨੂੰ ਫਿਰ ਟਾਈਮ ਦਿਓ ਵੀਰ ਜੀ ਇਸ ਕੰਮ ਬਾਰੇ।
ਮੇਰੀ ਗੱਲ ਸੁਣੋ, ਤੁਸੀਂ ਵੀਹ ਬਾਈ ਸਾਲ ਦੀ, ਪੱਚੀ ਸਾਲ ਦੀ ਕੁੜੀ ਕਰ ਲਈ, ਉਹਦੇ ਤੁਹਾਡੇ ਕੋਲ ਟਾਈਮ ਨਹੀਂ ਸੀ?
ਹਾਂਜੀ। ਹਾਂਜੀ। ਟਾਈਮ ਜਿਹੜਾ ਹੁਣ ਮਾਂ ਦੇ ਸਾਰੇ ਹੁੰਦਾ, ਉਹ ਤਾਂ ਮਾਂ ਬਣਾਈ ਬੈਠੀ ਹੈ। ਹੁਣ ਆਹ ਪੈਸੇ ਤੇ ਸਿਉਣਾ ਤਾਂ ਦੇਖੋ ਕੋਈ ਪਿਓ ਹੈ ਜਾਂ ਭਰਾ ਉਹਦੇ ਸਾਰੇ ਹੁੰਦੇ, ਤਾਂ ਬੰਦੇ ਕਰਦੇ ਹੁੰਦੇ ਇਹੋ ਜਿਹਾ ਕੰਮ।
ਬੰਦੇ ਤਾਂ ਕਰਦੇ ਹੁੰਦੇ ਆ, ਬੁੜੀ ਸੌ ਆਸਾ ਪਾਸਾ ਕਰਕੇ ਕੋਈ ਦਸਾਂ ਵੀਸਾਂ ਜੋੜ ਕੇ ਆਪਦੇ ਕੋਲੇ ਕੁਛ ਨਾ ਕੁਛ ਬਣਾ ਕੇ ਰੱਖਦੀ ਹੈ। ਕੀ ਗੱਲ ਇਹਨੇ ਆਪਦੇ ਕੋਈ ਕੋਈ ਉਹ ਨਹੀਂ ਕੀਤਾ ਭਾਈ?
ਫਿਰ ਉਹ ਦਸ ਵੀਸੇ ਨਾਲ ਕਿਹੜਾ ਤੁਸੀਂ ਸਾਰ ਲਓਗੇ ਜੀ? ਜੇ ਅਹ, ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਦੇ ਦੂ ਜਾਂ ਤਾਂ ਐ ਆਖੋ ਵੀ ਅਸੀਂ ਪੰਜਾਹ ਹਜ਼ਾਰ ਨਾਲ ਸਾਰ ਲਾਂਗੇ।
ਪੰਜਾਹ ਹਜ਼ਾਰ ਨਾਲ ਤਾਂ ਕਿਉਂ, ਪੰਜਾਹ ਹਜ਼ਾਰ ਦਾ ਕੱਟਾ ਨਹੀਂ ਰੱਜਦਾ ਕਿਸੇ ਨੂੰ।
ਹਾਂ, ਫਿਰ ਇਹ ਬੁੜੀਆਂ ਦੀ ਤਾਂ ਇੰਨੀ ਕੀ ਬਚਤ ਹੁੰਦੀ ਹੈ, ਕੋਈ ਵੀਹ ਪੰਜਾਹ ਹਜ਼ਾਰ ਜੋੜਨ ਦੀ।
ਅਸੀਂ ਮੇਰੀਆਂ ਤਾਂ ਦੋ ਦੋ ਲੱਖ ਦੀਆਂ ਮੈਸਾਂ ਸੀ ਬਈ, ਮੈਂ ਤਾਂ ਹੁਣ ਮੈਸਾਂ ਉਹ ਕਰਨੀਆਂ ਨੇ, ਮੈਂ ਤਾਂ ਖਾਲੀ ਬੈਠਾ ਰਹਿਣਾ ਘਰੇ।
ਲੈ ਭਾਈ ਸਾਹਿਬ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ ਵੀ ਤੁਸੀਂ ਇਹ ਆਪਦੀਆਂ ਮੈਸਾਂ ਵੇਚੋ?
ਤੁਸੀਂ ਨਹੀਂ ਕਿਹਾ ਸੀ, ਲੋੜ ਤਾਂ ਪੈਂਦੀ ਹੈ ਭਾਈ, ਮੈਂ ਵੀ ਤਾਂ ਅਹ, ਇਹਨਾਂ ਜਵਾਕਾਂ ਦਾ ਘਰ ਵਸਾਉਣ ਵਾਸਤੇ ਲਾਏ ਸੀ।
ਚਲੋ ਉਹ ਤਾਂ ਗੱਲ ਸਮਝਦੇ ਆ। ਫਿਰ ਐਂ ਕਰਦੇ ਆ, ਕੁੜੀ ਨੂੰ ਕਿਹੜਾ ਛੱਡ ਜਾਂਦੇ ਆ ਅਸੀਂ।
ਕੁੜੀ ਨੂੰ ਕਿਉਂ ਛੱਡ ਜਾਂਦੇ ਹੋ, ਛੱਡ ਜਾਂਦੇ ਹੋ? ਮੇਰੀ ਗੱਲ ਸੁਣ ਲਓ ਭਾਈ, ਦੋ ਮੈਸਾਂ ਲਿਆ ਕੇ ਪਹਿਲਾਂ ਮੇਰੇ ਕਿੱਲੇ ਤੇ ਬੰਨੋ, ਠੀਕ ਹੈ? ਫੇਰ ਮੈਂ ਮੁੰਡੇ ਨੂੰ ਭੇਜੂਗਾ ਕੁੜੀ ਲੈਣ ਵਾਸਤੇ। ਬਾਕੀ ਰਹੀ ਗੱਲ ਸਿਉਣੇ ਸੱਪੜ ਦੀ, ਉਹ ਭਾਈ ਇਹਦੀ ਮਾਂ ਆ ਜਾਂਦੀ ਹੈ, ਤੁਸੀਂ ਗੱਲ ਕਰ ਲਿਓ, ਮੈਂ ਤੁਹਾਨੂੰ ਨਹੀਂ ਕਹਿੰਦਾ ਤੁਸੀਂ ਇੱਥੇ ਬੈਠ ਜਾਓ, ਠੀਕ ਹੈ ਨਾ? ਮੈਨੂੰ ਕੁਝ ਨਹੀਂ ਚਾਹੀਦਾ ਉਹਦੇ ਵਿੱਚੋਂ, ਮੇਰੀ ਤਾਂ ਸਿੱਧੀ ਗੱਲ ਹੈ, ਮੇਰੇ ਤਾਂ ਦੋ ਮੈਸਾਂ ਲਿਆ ਕੇ ਬੰਨ।
ਕੁਲਦੀਪ ਪੁੱਤ, ਤੁਸੀਂ ਸਮਝਾਓ ਆਪਦੇ ਪਾਪਾ ਨੂੰ।
ਨਹੀਂ ਨਹੀਂ ਮੰਮੀ ਜੀ, ਪਾਪਾ ਜੀ ਜੋ ਕਰਨਗੇ ਸਹੀ ਕਰਨਗੇ। ਇਹ ਗਲਤ ਫੈਸਲਾ ਥੋੜੀ ਲੈ ਰਹੇ, ਕੋਈ ਸੋਚ ਸਮਝ ਕੇ ਲੈ ਆਊ ਫੈਸਲਾ ਇਹਨਾਂ ਨੇ। ਮੈਂ ਇਹਨਾਂ ਦੇ ਵਿਰੁੱਧ ਕਿਵੇਂ ਬੋਲਾਂ ਜੀ?
ਮੇਰੀ ਗੱਲ ਸੁਣੋ, ਇਹ ਕੀ ਬੋਲੂਗਾ ਭਾਵੇਂ? ਤੁਸੀਂ ਮੈਨੂੰ ਐਂ ਦੱਸੋ, ਇਹਦੇ ਮੂੰਹ ਤੇ ਤੁਸੀਂ ਇਹਨੂੰ ਲੰਗੜਾ ਆਖੀ ਜਾਂਦੇ ਹੋ, ਹੂੰ ਜਵਾਕ ਕੁਛ ਬੋਲੂਗਾ?
ਹੂੰ।
ਨਾਲੇ ਮੇਰੇ ਉੱਤੋਂ ਦੀ ਹੋ ਕੇ ਕਿਵੇਂ ਬੋਲੂਗਾ ਇਹ?
ਭਾਈ ਸਾਹਿਬ, ਤੁਸੀਂ ਤਾਂ ਇੱਕ ਗੱਲ ਨੂੰ ਲੈ ਕੇ ਬਹਿ ਗਏ। ਮੈਂ ਇਹਨੂੰ ਲੰਗੜਾ ਨਹੀਂ ਕਹਿੰਦੀ, ਮੈਂ ਤਾਂ ਲੋਕਾਂ ਦੀਆਂ ਗੱਲਾਂ ਕਰਦੀ ਆਂ ਵੀ ਅਗਲੇ ਕਹਿਣਗੇ ਵੀ ਹਾਂ ਇਹੋ ਜਿਹਾ ਵਰ ਭਾਲਿਆ।
ਭੈਣ ਜੀ ਤੁਸੀਂ ਸਮਝਾਓ, ਜਾਂ ਤਾਂ ਲੋਕਾਂ ਦੀਆਂ ਗੱਲਾਂ ਸੁਣ ਲਓ ਜਾਂ ਆਪਦੀ ਕੁੜੀ ਵਸਾ ਲਓ।
ਕੁੜੀ ਵਸਾਉਣ ਦੇ ਮਾਰੇ ਆਏ ਆ ਵੀਰ ਜੀ ਅਸੀਂ।
ਫਿਰ ਉਸ ਗੱਲ ਤੇ ਤਾਂ ਤੁਸੀਂ ਆਉਂਦੇ ਹੀ ਨਹੀਂ,
ਅਸੀਂ ਜੇ ਲੋਕਾਂ ਨੇ ਸੁਣਨੀਆਂ ਹੁੰਦੀਆਂ, ਅਸੀਂ ਤੁਹਾਡੇ ਘਰੇ ਆਉਂਦੇ ਨਹੀਂ ਸੀ ਦੁਬਾਰੇ।
ਫਿਰ ਤੁਸੀਂ ਉਸ ਗੱਲ ਤੇ ਆਓ ਨਾ ਜਿਹੜੀ ਗੱਲ ਆਪਾਂ ਕਰੀ ਜਾਂਦੇ ਹਾਂ।
ਫਿਰ ਸੋਥੋਂ ਅਸੀਂ ਟਾਈਮ ਮੰਗੀ ਜਾਂਦੇ, ਤੁਸੀਂ ਵੀ ਉਸ ਗੱਲ ਤੇ ਆਓ ਨਾ, ਅਸੀਂ ਟਾਈਮ ਮੰਗਦੇ ਹਾਂ ਵੀ ਟਾਈਮ ਦਿਓ।
ਟਾਈਮ ਹੁਣ ਦੋ ਚਾਰ ਦਿਨਾਂ ਦਾ ਟਾਈਮ ਦੇ ਦਿੰਦੇ ਆ, ਕੋਈ ਗੱਲ ਨਹੀਂ।
ਫਿਰ ਅਸੀਂ ਕੁੜੀ ਨੂੰ ਛੱਡ ਜਾਂਦੇ ਆ, ਕੋਈ ਸਾਨੂੰ ਮਹੀਨੇ ਵੀਹ ਦਿਨ ਦਾ ਟਾਈਮ ਦੇਣਾ ਪਊ ਘੱਟ ਤੋਂ ਘੱਟ।
ਮਹੀਨੇ ਵੀਹ ਦਿਨ ਦਾ ਲੈ ਦੇਖ ਲਓ, ਮਹੀਨੇ ਵੀਹ ਦਿਨ ਦਾ ਉਹਨਾਂ ਟਾਈਮ ਮੈਂ ਬੈਠਾ ਰਵਾਂ ਘਰੇ ਹਨਾ, ਲੋਕ ਮੈਨੂੰ ਕਹਿੰਦੇ ਵੀ ਤੇਰੇ ਘ- ਘਰੇ ਤੁਹਾਡਾ ਘਰ ਖਾਲੀ ਹੋਇਆ ਪਿਆ, ਜਵਾਕਾਂ ਨੂੰ ਦੁੱਧ ਤੋਂ ਬੈਠੇ ਹੋਏ।
ਹੋਰ ਫਿਰ
ਭਾਈ ਸਾਹਿਬ, ਹੁਣ ਮੱਝਾਂ ਅਸੀਂ ਕਿੱਥੋਂ ਲਿਆ ਕੇ ਬੰਨਾਂਗੇ? ਇਹ ਤਾਂ ਤੁਸੀਂ ਇੰਤਜ਼ਾਮ ਕਰੋ ਨਾ ਆਪਦੇ ਘਰ ਦਾ।
ਮੱਝਾਂ ਤਾਂ ਮੈਂ ਆਪੇ ਲਿਆਉਂਗਾ, ਮੈਂ ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਤੁਸੀਂ ਲਿਆ ਕੇ ਮੱਝਾਂ ਬੰਨ ਕੇ ਹੀ ਜਾਓ ਇੱਥੇ। ਗੱਲ ਹੁੰਦੀ ਹੈ ਕਹਿਣ ਦੀ, ਤੁਹਾਨੂੰ ਇਹ ਗੱਲ ਪਤਾ ਨਹੀਂ ਲੱਗਦੀ। ਮੈਂ ਸਦਾ ਮੈਂ ਆਪੇ ਲੈ ਕੇ ਆਉਂਗਾ, ਤੁਸੀਂ ਆਪਦਾ ਭਾਈ ਰਕਮ ਦਾ ਇੰਤਜ਼ਾਮ ਕਰ ਲਓ।
ਸਮਝ ਹਾਂਜੀ, ਸਮਝ ਗਈ ਮੈਂ ਤੁਹਾਡੀ ਗੱਲ ਵੀ ਪੈਸੇ ਦੇ ਦਿਓ।
ਹਾਂ ਬਸ ਉਹ ਇੰਤਜ਼ਾਮ ਕਰ ਲਓ। ਗੱਲ ਆਏ ਆ, ਵੱਧ ਤੋਂ ਵੱਧ ਹਫਤਾ ਲੈ ਲਓ, ਦਸ ਦਿਨ ਲੈ ਲਓ, ਤੁਸੀਂ ਦੇਖ ਲਓ ਭਾਈ।
ਫਿਰ ਅਸੀਂ ਕੁੜੀ ਨੂੰ ਤਾਂ ਛੱਡ ਜੀਏ ਜੀ।
ਕੁੜੀ ਨੂੰ ਵੀ ਲੈ ਆਵਾਂਗੇ, ਕੁੜੀ ਨੂੰ ਕੀ ਹੈਗਾ,
ਇੱਥੇ ਹੀ ਆਉਣਾ ਜੀ ਕੁੜੀ ਨੇ।
ਹਾਂ, ਕੁੜੀ ਨੇ ਇੱਥੇ ਹੀ ਆਉਣਾ, ਇੱਥੇ ਹੀ ਬਸਣਾ। ਅਸੀਂ ਕਿਹੜਾ ਕੁੜੀ ਨੂੰ ਐਂ ਕਿਹਾ ਵੀ ਤੁਸੀਂ ਉੱਥੇ ਰੱਖੀ ਰੱਖੋ।
ਨਹੀਂ, ਹੁਣ ਤਾਂ ਲੋਕ ਤੁਹਾਨੂੰ ਐਂ ਕਹਿੰਦੇ ਤੁਹਾਡੀਆਂ ਮੱਝਾਂ ਕਿੱਥੇ ਹੈਗੀਆਂ, ਤੇ ਜਦੋਂ ਤੁਹਾਡੇ ਮੱਝਾਂ ਬੰਨ੍ਹਦੇ ਉਦੋਂ ਲੋਕਾਂ ਨੂੰ ਇਹ ਨਹੀਂ ਪਤਾ ਲੱਗੂਗਾ ਵੀ ਇਹਨਾਂ ਦੀ ਨੌ ਮੱਝਾਂ ਲੈ ਕੇ ਆਈ ਹੈ? ਲੋਕ ਇਹ ਗੱਲ ਵੀ ਆਖਣਗੇ ਨਾ।
ਕੋਈ ਨਹੀਂ ਕਹਿੰਦਾ, ਸਾਨੂੰ ਕੌਣ ਬੋਲੂਗਾ? ਅਸੀਂ ਤਾਂ ਨਾ ਕਿਸੇ ਨੂੰ ਆਖਣ ਦਈਏ ਵੀ ਸਾਡੀ ਨੂੰਹ ਲੈ ਕੇ ਆਈ ਆ, ਅਸੀਂ ਕਿਹੜਾ ਦੱਸਣਾ ਕਿਸੇ ਨੂੰ।
ਨਹੀਂ ਵੀਰ ਜੀ, ਇੰਨਾ ਲਾਲਚ ਮਾੜਾ ਹੁੰਦਾ।
ਉਹ ਅਸੀਂ ਤਾਂ ਕੋਈ, ਜੇ ਤੁਹਾਨੂੰ ਲਾਲਚ ਮਾੜਾ ਲੱਗਦਾ ਭਾਈ ਫਿਰ ਤੁਸੀਂ ਆਪਦਾ ਜਿੱਥੇ ਮਰਜ਼ੀ ਵੇਲਾ, ਸਾਡੇ ਵੱਲੋਂ ਤਾਂ ਭਾਈ ਜਵਾਬ ਹੈ।
ਪੁੱਤ ਘਰ ਰੋਜ਼ ਰੋਜ਼ ਨਹੀਂ ਬੰਨੇ ਜਾਂਦੇ ਹੁੰਦੇ।
ਮੰਮੀ ਜੀ ਹੁਣ ਦੇਖੋ ਕੀ ਕਰਾਂ, ਦੇਖੋ ਜੇ ਮੈਂ ਉੱਧਰ ਜਾਣਾ ਤਾਂ ਉਹ ਉਹ ਹੋਊਗਾ, ਇੱਧਰ ਜਾਣਾ ਉਹ ਹੋਊਗਾ। ਕੀ ਕਰਾਂ
ਫਿਰ ਗੱਲ ਤਾਂ ਹੈ ਨਾ ਭਾਈ, ਇਹ ਮੇਰਾ ਜਵਾਕ ਤਾਂ ਰੋਲ ਗਿਆ। ਤੁਹਾਨੂੰ ਦਸ ਦਿਨ ਕਹਿੰਦਾ, ਪੰਦਰਾਂ ਦਿਨ ਲੈ ਲਓ, ਤੁਸੀਂ ਦੱਸੋ ਬਾਕੀ।
ਮੈਂ ਦੋਨੇ ਪਾਸੇ ਮਰਦਾ। ਬਾਕੀ ਉਹ ਤੁਹਾਡੇ ਕੋਲ ਦੀ ਆ।
ਅਸੀਂ ਤਾਂ ਤੁਹਾਨੂੰ ਕਹੇ ਤਾਂ ਸਾਨੂੰ ਪ- ਮਹੀਨੇ ਵੀਹ ਦਿਨ ਦਾ ਟਾਈਮ ਦੇ ਦਿਓ, ਕੁੜੀ ਨੂੰ ਅਸੀਂ ਸਵੇਰੇ ਛੱਡ ਜਾਂਦੇ ਇੱਥੇ। ਕੁੜੀ ਤਾਂ ਬਈ ਤੁਹਾਨੂੰ ਲਿਆਉਣੀ ਪਊਗੀ ਜੀ।
ਫਿਰ ਭਾਈ ਐਂ ਕੁੜੀ ਨੂੰ ਜਮਾ ਖਾਲੀ ਤੇ ਛੱਡੋ ਨਾ, ਤੁਹਾਨੂੰ ਸਿੱਧੀ ਗੱਲ ਆ। ਜੇ ਤੁਹਾਨੂੰ ਐਂ ਲੱਗਦਾ ਵੀ ਕੁੜੀ ਨੂੰ ਅਸੀਂ ਛੱਡ ਕੇ ਜਾਣਾ, ਠੀਕ ਹੈ, ਬਾਕੀ ਤੁਸੀਂ ਆਪ ਸਿਆਣੇ ਹੋ, ਹੁਣ ਤੁਹਾਨੂੰ ਮੈਂ ਬੋਲ ਕੇ ਕੀ ਆਖਾਂ।
ਚਲੋ ਠੀਕ ਹੈ, ਕੋਈ ਨਾ ਭਾਈ ਸਾਹਿਬ, ਅਸੀਂ ਘਰੇ ਜਾ ਕੇ ਰਾਏ ਕਰਦੇ ਹੈਂ,
ਰਹਿ ਕਰਦੇ ਆ। ਹਾਂਜੀ।
ਹੂੰ ਦੇਖੋ ਤੁਸੀਂ ਆਪਦੀ ਰਾਏ ਮਸ਼ਵਰਾ ਕਰ ਲਓ, ਜਿਹਦੇ ਨਾਲ ਕਰਨਾ, ਕੁੜੀ ਨਾਲ ਕਰਨਾ।
ਫਿਰ ਦੱਸ ਦਾਂਗੇ ਤੁਹਾਨੂੰ। ਹਾਂ ਹਾਂ
ਆ ਬੈਠਾ ਮੁੰਡਾ, ਮੈਂ ਨਹੀਂ ਇਹਨੂੰ ਜਮਾ ਵੀ ਰੋਕਿਆ ਵੀ ਭਾਈ ਤੂੰ ਕੁੜੀ ਨਾਲ ਫੋਨ ਤੇ ਗੱਲ ਨਾ ਕਰ ਜਾਂ ਤੂੰ ਉਹ ਕਰ, ਮੈਂ ਨਹੀਂ ਬਿਲਕੁਲ ਵੀ।
ਹਾਂ ਚੱਲ ਹਾਂ ਕੋਈ ਗੱਲ ਨਹੀਂ, ਆਏ ਤਾਂ ਆਏ ਆ ਭਾਈ ਸਾਹਿਬ, ਦੇਖ ਇਹਦੇ ਸਹੁਰਿਆਂ ਦਾ ਘਰ ਹੈ, ਆਵੇ ਜਾਵੇ ਅਸੀਂ ਨਹੀਂ ਰੋਕਦੇ, ਅਸੀਂ ਇਹਨੂੰ ਆਏ ਨਹੀਂ ਕਹਿੰਦੇ ਵੀ ਤੂੰ ਕਿਉਂ ਆਇਆ, ਠੀਕ ਹੈ।
ਆਪਾਂ ਤਾਂ ਸਿੱਧੀ ਗੱਲ ਆ, ਕੋਰੇ ਆ ਇਸ ਮਾਮਲੇ 'ਚ, ਜਵਾਕਾਂ ਦਾ ਆਮ ਦਾ ਮਾਮਲਾ। ਦੇਖੋ ਭੈਣ ਜੀ, ਹਾਂ ਹੂੰ ਹੂੰ ਪਤਾ ਗੱਲ ਕੀ ਹੁੰਦੀ ਹੈ, ਬੱਚਿਆਂ ਨੂੰ ਅਸੀਂ ਪੜ੍ਹਾ ਲਿਖਾ ਕੇ ਐਡੇ ਐਡੇ ਕਰ ਦਿੰਦੇ ਆ, ਹੁਣ ਸਾਨੂੰ ਵੀ ਆਸ ਹੁੰਦੀ ਆ ਵੀ ਭਾਈ ਸਾਰੀ ਉਮਰ ਇਹਦੀ ਪੜ੍ਹਾਈ ਲਿਖਾਈ ਤੇ ਲਾਇਆ, ਕਿੰਨਾ ਇਹਦਾ ਲੀੜਾ ਕੱਪੜਾ ਸਾਰੀ ਉਮਰ ਬੰ- ਜਵਾਕ ਦਾ ਉਹ ਕੀਤਾ। ਹੁਣ ਸਾਨੂੰ ਵੀ ਐ ਹੁੰਦਾ ਵੀ ਚੱਲ ਅਸੀਂ ਵੀ ਸੌਖੇ ਹੋ ਜਾਈਏ, ਕੋਈ ਮੈਨੂੰ ਆਇਆ ਦੋ ਮੈਸਾਂ ਹੈਗੀਆਂ ਹੋ ਹੋਰ ਹੋ ਜਾਣ, ਚੱਲ ਮੇਰੀ ਤਾਂ ਹੀ ਨਿਕਲ ਜੂਗੀ। ਕਰਨਾ ਤਾਂ ਇਹਨਾਂ ਖਾਤਰ, ਬੰਨਣਾ ਕਿਹਦੇ ਖਾਤਰ ਆ ਭੈਣ ਜੀ ਤੁਸੀਂ ਐਂ ਦੱਸੋ?
ਨਹੀਂ ਦੇਖੋ ਵੀਰ ਜੀ, ਊਂ ਇਹ ਉਲਟ ਗੱਲ ਹੈਗੀ ਵੀ ਮੁੰਡਾ ਤੁਸੀਂ ਤੁਸੀਂ ਤਾਂ ਤੁਹਾਡੇ ਬੱਚੇ ਦੀ ਪੜ੍ਹਾਈ ਦਾ ਮੁੱਲ ਮੰਗ ਲਿਆ, ਤੇ ਜਿਹੜੀ ਕੁੜੀ ਬਗਾਨੇ ਘਰ ਦੀ ਤੁਹਾਡੇ ਘਰ ਆ ਕੇ ਕੰਮ ਕਰੂਗੀ, ਅਕਸਰ ਤਾਂ ਉਹ ਵੀ ਪੜ੍ਹਾਈ ਉਹਦੇ ਮਾਂ-ਬਾਪ ਨੇ, ਉਹਦੀ ਪੜ੍ਹਾਈ ਦਾ ਮੁੱਲ ਕੌਣ ਤਾਰੂਗਾ?
ਤੇ ਉਹਦੀ ਪੜ੍ਹਾਈ ਹੈ ਤੇ ਅਸੀਂ ਉਹਨੂੰ ਸਾਰੀ ਉਮਰ ਹੀ ਰੋਟੀ ਦੇਵਾਂਗੇ ਇੱਥੇ,
ਰੋਟੀ ਤਾਂ ਵੀਰ ਜੀ ਉਹ ਕੰਮ ਕਰੂਗੀ, ਉਹ ਤੁਹਾਡੇ ਘਰ ਦਾ ਮੈਂਬਰ ਬਣ ਗਈ।
ਤੇ ਫਿਰ ਅਸੀਂ ਤਾਂ ਪਰਿਵਾਰ ਵਾਂਗੂ ਰੱਖਾਂਗੇ ਉਹਨੂੰ।
ਪਰਿਵਾਰ ਵਾਂਗੂ ਤੁਸੀਂ ਰੱਖਦੇ ਨਹੀਂ ਨਾ, ਤੁਸੀਂ ਤਾਂ ਪਹਿਲਾਂ ਹੀ ਹੁਣ ਡਿਮਾਂਡਾਂ ਏਡੀਆਂ ਏਡੀਆਂ ਰੱਖ ਕੇ ਬਹਿ ਗਏ। ਚੱਲ ਆ ਜਾ ਚੱਲੀਏ ਫਿਰ ਸੁਖਪਾਲ।
ਤੁਸੀਂ ਸੋਚ ਲਓ, ਸੋਚ ਵਿਚਾਰ ਕਰ ਲਓ, ਅਸੀਂ ਤੁਹਾਨੂੰ ਆਏ ਨਹੀਂ ਕਹਿੰਦੇ ਭੈਣ ਜੀ ਵੀ ਤੁਸੀਂ ਸੋਚੋ ਨਾ, ਠੀਕ ਹੈ।
ਕੋਈ ਨਹੀਂ ਜੀ, ਅਸੀਂ ਸੋਚ ਕੇ ਦੱਸਾਂਗੇ।
ਬਾਕੀ ਰਹੀ ਗੱਲ, ਮੁੰਡਾ ਲੈ ਆਊਗਾ, ਤੁਸੀਂ ਦੱਸ ਦਿਓ। ਤੁਸੀਂ
ਐਂ ਕਹਿੰਦੇ ਆ ਭਾਈ ਸਾਹਿਬ, ਘਰ ਵਸਾਉਣ ਵਾਲੀ ਗੱਲ ਕਰੋ ਤੁਸੀਂ, ਉਜਾੜਨ ਵਾਲੀ ਨਾ ਕਰੋ।
ਹਾਂ
ਮੈਂ ਉਜਾੜਨ ਵਾਲੀ ਕਿਹੜੀ ਗੱਲ ਕਰਤੀ ਭੈਣ ਜੀ? ਮੈਂ ਤਾਂ ਤੁਹਾਨੂੰ ਆਪ ਆਖੀ ਆ ਨਾ ਵੀ ਕੋਈ ਗੱਲ ਨਹੀਂ, ਜੇ ਤੁਹਾਡਾ ਦਿਲ ਹੈ ਕੁੜੀ ਨੂੰ ਛੱਡ ਜਾਓ, ਪਰ ਭਾਈ ਗੱਲ ਸਿੱਧੀ ਐ ਵੀ ਜਮਾ ਕੁੜੀ ਖਾਲੀ ਆਉਂਦੀ ਤੇ ਫਿਰ ਸਾਨੂੰ ਵੀ ਔਖਾ ਲੱਗਦਾ ਹੈਨਾ, ਖਾਲੀ ਹੱਥ ਮੂੰਹ ਨੂੰ ਵੀ ਨਹੀਂ ਜਾਂਦਾ। ਤੁਹਾਨੂੰ ਤੁਸੀਂ ਆਪ ਸਿਆਣੇ ਹੋ ਭਾਈ, ਮੇਰੀ ਤਾਂ ਇਹ ਰਾਏ ਆ, ਬਾਕੀ ਤੁਹਾਨੂੰ ਮੈਂ ਭਾਵੇਂ ਚੰਗਾ ਲੱਗਾ ਭਾਵੇਂ ਲੱਗਾ ਮਾੜਾ, ਭਾਈ ਤੁਸੀਂ ਰਾਏ ਕਰਕੇ ਦੱਸ ਦਿਓ।
ਚਲੋ ਕੋਈ ਨਾ ਜੀ, ਰਾਏ ਕਰਕੇ ਦੱਸ ਦਿਓ। ਠੀਕ ਹੈ ਜੀ,
ਹਾਂ,
ਠੀਕ ਹੈ ਜੀ, ਚੰਗਾ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਭਾਈ।
ਮੇਰੀ ਗੱਲ ਸੁਣ, ਹੁਣ ਤੂੰ ਕਰੜਾ ਰਹੀ, ਠੀਕ ਹੈ ਨਾ?
ਹੂੰ
ਆਈਆਂ ਸੀ ਆ ਕੇ ਠੋਕ ਕੇ ਜਵਾਬ ਦੇ ਕੇ ਤੋਰਤੀਆਂ ਨਾ, ਹੁਣ ਇਹ ਜਾ ਕੇ ਘਰੇ ਗੱਲ ਕਰਨਗੀਆਂ।
ਹੂੰ
ਹੁਣ ਜਦੋਂ ਸਾਰਿਆਂ 'ਚ ਰਾਇ ਕਰਨਗੇ ਭਾਈ ਵੀ ਐਂ ਕਰਕੇ ਕੁੜੀ ਨੂੰ ਤਾਂ ਉਹ ਲੈ ਕੇ ਨਹੀਂ ਆਉਂਦੇ, ਆਪਣੇ ਆਪ ਇਹ ਪੈਸਿਆਂ ਦਾ ਹੱਲ ਕਰਕੇ ਦੇਣਗੇ।
ਮੈਨੂੰ ਪੜਦੀਆਂ ਸੀ ਨਾ, ਤੂੰ ਬੋਲ ਤੂੰ ਬੋਲ, ਉਹਨਾਂ ਨੂੰ ਆਏ ਸੀ ਇਹ ਮਗਰ ਲੱਗ ਜੂ।
ਹਾਂ ਲੈ ਆਇਆ ਲੱਗਣ ਦੇਤਾ ਮੈਂ, ਮੈਨੂੰ ਕਿੱਕਰ ਸਿਉਂ ਕਹਿੰਦੇ ਆ, ਜੇ ਐਂ ਐਂ ਗੱਲਾਂ ਸਾਰੀਆਂ ਸਾਰੀਆਂ ਹੋ ਜਾਣ ਬਸ ਫਿਰ ਤਾਂ। ਚੱਲ ਹੁਣ ਤੂੰ ਨਾ ਕੋਈ ਗੱਲਬਾਤ ਕਰੀ, ਮੈਂ ਅੱਡੇ ਤੇ ਜਾਇਆ ਵਾਂ, ਨਾਲੇ ਸਰਪੰਚਾਂ ਦੇ ਜਾਇਆ ਵਾਂ ਹਨਾ। ਉਹੀ ਗੱਲ ਕੱਲ ਭੋਗ ਆ ਉਹਨਾਂ ਦੇ ਤੇ ਮੱਥਾ ਉੱਥਾ ਟੇਕਣ ਨਾਲ ਤੇ ਬਾਬੇ ਨੂੰ ਮਿਲਿਆ ਆਵਾਂਗੇ ਨਾਲੇ।
ਦੇਖ ਸੁਖਪਾਲ, ਬੰਦੇ ਦਾ ਨਾ ਬਦਲਦੇ ਦਾ ਪਤਾ ਨਹੀਂ ਲੱਗਦਾ। ਮੈਨੂੰ ਤਾਂ ਅਸਲ ਚਿਹਰਾ ਇਹਦਾ ਅੱਜ ਪਤਾ ਲੱਗਿਆ ਵੀ ਇਹ ਬੰਦੇ ਦਾ ਆਹ ਚਿਹਰਾ। ਇਹ ਬੰਦੇ ਨੇ ਦੇਖ ਲਾ ਮੇਰਾ ਬੇੜਾ ਨੀਵਾਂ ਕਰਤਾ ਦੋਨਾਂ ਜੀਆਂ ਨੇ ਜਾ ਜਾ ਕੇ, ਤੇ ਵੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਅਸੀਂ ਇੱਕ ਰੁਪਈਏ ਨਾਲ ਰਿਸ਼ਤਾ ਲੈਣਾ, ਰਿਸ਼ਤਾ ਕਰਾ ਦੇ, ਇੱਕ ਰੁਪਈਏ ਨਾਲ ਲੈਣਾ। ਫੇਰ ਰਹੀ ਗੱਲ ਇਹ ਦੇਖ, ਅੱਜ ਤਾਂ ਇਹਨਾਂ ਨੇ ਗੁੱਸਾ ਮੰਨਿਆ ਵੀ ਸਾਡੇ ਮੁੰਡੇ ਨੂੰ ਲੰਗੜਾ ਕਹਿਤਾ, ਉਹਦੇ ਤੇ ਹੀ ਆਪਦੀ ਆਪ ਮੇਰੇ ਕੋਲ ਵੱਜ ਪਰਖ ਸਾਡੇ ਮੁੰਡੇ 'ਚ ਵੱਜ ਹੈ।
ਬੀਬੀ ਨਣਦੇ, ਫਿਰ ਉਦੋਂ ਗੱਲ ਹੋਰ ਸੀ, ਹੁਣ ਗੱਲ ਹੋਰ ਹੋ ਗਈ। ਹੁਣ ਤਾਂ ਦੇਖ ਲੈ ਕਹਿੰਦੇ ਕਿ ਜੇ ਕੁਛ ਸਾਨੂੰ ਦਿਓਗੇ ਇੰਨੇ ਪੈਸੇ ਫਿਰ ਕੁੜੀ ਨੂੰ ਛੱਡ ਕੇ ਜਾਇਓ, ਨਹੀਂ ਆਪਦੀ ਕੁੜੀ ਘਰੇ ਰੱਖ ਲਓ। ਨਾ ਇਹ ਤਾਂ ਦੇਖ ਮੇਰੀ ਕੁੜੀ ਦਹਾਜੂ ਕਹਾਊਗੀ, ਠੀਕ ਹੈ, ਜੇ ਇਧਰੋਂ ਆਪਣਾ ਕੋਈ ਨਿਬੜਨ ਹੋਊਗਾ।
ਹੂੰ ਹੂੰ ਮੈਂ ਵੀ
ਹੈ ਉਦੋਂ ਮੈਂ ਤੁਹਾਨੂੰ ਨਾ- ਤਾਂ ਹੀ ਕਹਿੰਦੀ ਸੀ ਵੀ ਭਾਈ ਆਪਦਾ ਗੱਲ ਠੋਕਰ ਲਓ, ਤੁਸੀਂ ਮੰਨੇ ਨਹੀਂ ਮੇਰੀ ਗੱਲ।
ਗੱਲ ਤਾਂ ਬਥੇਰੀ ਠੋਕਰੀ ਸੀ, ਇੱਕ ਰੁਪਈਏ ਨਾਲ ਗੱਲ ਹੋਈ ਸੀ। ਫੇਰ ਇਹਨੇ ਏਡੀ ਕਾਹਲ ਕਰੀ ਆਉਣ ਸਾਰ ਕੁੜੀ ਨੂੰ ਕਰਕੇ ਪਸੰਦ ਤੇ ਉਹਦੀ ਕਹਿੰਦੇ ਅਸੀਂ ਤਾਂ ਨਾਲ ਹੀ ਲੈ ਕੇ ਜਾਵਾਂਗੇ।
ਨਾ ਹੁਣ ਇਹ ਕਹਿੰਦੇ ਆ ਕਿ ਮੈਂ ਹਿੱਸਾ ਲਿਆਉਣੀ ਆ, ਮੈਂ ਇਸ ਕੀ ਸਸਤੀ ਆ ਜੂਗੀ, ਪੰਜਾਹ ਹਜ਼ਾਰ ਦੀ ਆ ਜੂ ਮੈਸ।
ਲੱਖ ਸਵਾ ਲੱਖ ਦੀ ਮੈਂਸ ਹੈ।
ਹਾਂ ਤੇ ਫੇਰ ਦੋ ਮੱਝਾਂ ਲਿਆਉਣੀਆਂ ਕਹਿੰਦਾ
ਹਾਂ, ਢਾਈ ਲੱਖ ਰੁਪਈਆ ਮੰਨ ਲਾ ਮੈਂ ਸਾਨੂੰ ਚਾਹੀਦਾ।
ਚਾਹੀਦਾ, ਤੇ ਫੇਰ ਆਪਾਂ ਹੁਣ ਢਾਈ ਲੱਖ ਇਹਨੂੰ ਕਿੱਥੋਂ ਦੇ ਦਾਂਗੇ?
ਗੱਲ ਤਾਂ ਉਹੀ ਹੈ ਵੀ ਦੇਖ ਬੰਦੇ ਨੇ ਆਪਦਾ ਰੂਪ ਦਿਖਾਇਆ ਹੈ ਵੀ ਲੈ ਜੱਟਾ, ਜੇ ਤੂੰ ਨਾ ਮੁੰਡਾ ਵਿਆਹੁੰਦਾ ਫੇਰ ਤੂੰ ਮੈਸਾਂ ਕਿਤੋਂ ਲੈਂਦਾ?
ਮੈਂ ਤਾਂ ਹੁਣ ਹਾਂ ਤੇ ਗੁੱਸਾ ਇੰਨਾ ਕਰਦਾ ਤੇ ਮੁੰਡਾ ਦੇਖ ਲੈ ਉਹ ਨੀ ਗੱਲ ਕ- ਕਰਨ ਲੈਂਦਾ।
ਹਾਂ ਮੁੰਡਾ ਉਦੋਂ, ਹਾਂ ਮੁੰਡਾ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ।
ਮੈਂ ਤਾਂ ਭੈਣੇ ਐ ਪਛਤਾਉਣੀ ਐ ਵੀ ਕਿਤੇ ਮੇਰੇ ਕੋਈ ਕੁੜੀ ਨੂੰ ਨਾ ਕੋਈ ਉਨੀ ਨਿੱਕੀ ਕਰ ਦੇਣ।
ਆਏ ਉਨੀ ਇਨਕੀ ਕਿਵੇਂ ਕਰ ਦੇਣਗੇ? ਕੋਈ ਨਹੀਂ, ਆਪਾਂ ਕਰਦੇ ਆ ਰਾਏ ਜਾ ਕੇ ਫਿਰ, ਜੇ ਜਿਹੇ ਜਿਹਾ ਆਪ ਨੇ ਹੁਣ ਉਹ ਆਪ ਤੋਂ ਹੋਇਆ ਉਹ ਜਿਹਾ ਭਈ ਆਪ ਮੂਹਰੇ ਲਾ ਕੇ ਭਰਾਂਗੇ।
ਮੈਂ ਨਾ ਤੁਸੀਂ ਮੇਰੀ ਗੱਲ ਦਾ ਗੁੱਸਾ ਕਰਦੇ ਸੀ, ਮੈਂ ਤੁਹਾਨੂੰ ਸੱਚੀ ਕਹਿੰਦੀ ਸੀ ਵੀ ਕੋਈ ਨਾ ਆਪਾਂ ਠਹਿਰ ਕੇ ਤੇਰਾ ਰਿਸ਼ਤਾ ਕਰ ਦੋ ਵੀ ਤੁਸੀਂ ਤੋਰੋ ਨਾ। ਹਾਂ
ਤੋਰਨ ਦਾ ਹੁਣ ਆਏ ਕੀ ਪਤਾ ਸੀ ਉਹਦੇ ਤਾਂ ਤੁਰਤ ਪੈਰ ਹੋ ਗਏ। ਇਹਨੂੰ ਮੈਨੂੰ ਕੀ ਉਹ ਸੀ, ਮੈਂ ਤਾਂ ਕਲੇਸ਼ ਮੁਕਾਇਆ ਤੁਹਾਡੇ ਘਰੋਂ, ਜਿਹਦੇ ਰੋਜ਼ ਤੁਹਾਡੇ ਧੂਤਕੜਾ ਪੈਂਦਾ ਸੀ, ਰੋਜ਼ ਕਹਿ ਦਿੰਦੇ ਸੀ ਆ ਜਾ ਅੱਜ ਅਸੀਂ ਲੜ ਪਏ, ਅੱਜ ਅਸੀਂ ਆ ਜਾ ਫਿਰ ਹੁਣ ਹੁਣ ਵਾਲੇ ਧੂਤਕੜੇ ਦਾ ਕਰਾਂਗਾ ਹੱਲ, ਆ ਜਾ।
ਤੇ ਹੁਣ ਫਿਰ ਜ਼ਿਆਦੇ ਹੋ ਗਿਆ ਝੂਤਕੜਾ। ਹਾਂ।